ਗੱਲ ਕੀਤੀ ਜਾਵੇ ਤੁਹਾਡੀ ਬਹੁਤ ਜ਼ਿਆਦਾ ਚੜ੍ਹਾਈ ਹੈ।
ਹਾਂਜੀ ਹਾਂਜੀ, ਪਰਮਾਤਮਾ ਦੀ ਕਿਰਪਾ ਜੀ, ਦਿਨ ਰਾਤ ਕੰਮ ਕਰੀ ਜਾਂਦੇ ਜੀ, ਉਹਦਾ ਮਤਲਬ ਫਲ ਮਿਲੀ ਜਾਂਦਾ।
ਅੱਜ ਵਾਲੇ ਸੋਨੂ ਨੂੰ ਦੁਨੀਆ ਜਾਣਦੀ ਹੈ ਤੇ ਉਹ ਜਿਹੜਾ ਪਿਛਲਾ ਸੋਨੂ ਸੀਗਾ ਉਹਨੂੰ ਕੌਣ ਕੌਣ ਜਾਣਦਾ?
ਉਹਨੂੰ ਤਾਂ ਜੀ ਮਲੌਦ ਹੀ ਜਾਣਦਾ ਸੀ। ਜਿਹੜਾ ਪਹਿਲਾਂ ਵਾਲੀ ਜਿਹੜੀ ਲਾਈਫ ਸੀ ਉਹ ਬਹੁਤ ਗੰਦੀ, ਮਤਲਬ ਬਹੁਤ ਘਟੀਆ ਲੈਵਲ ਦੀ ਸੀ, ਮਤਲਬ ਉਹ ਜਿਹਨੂੰ ਮਤਲਬ ਇੱਕ ਸਭ ਤੋਂ ਘਟੀਆ ਕੰਮ ਲਈ ਹੁੰਦਾ ਨਾ, ਉਹ ਵਾਲੀ ਸੀ ਜੀ। ਦਸ ਵਜੇ ਤੋਂ ਬਾਅਦ ਜਦੋਂ ਵੀ ਮੈਂ ਮਾਰਕੀਟ 'ਚ ਆਉਣਾ ਸੀਗਾ ਸਿਗਰਟਾਂ ਸੁਗਰਟਾਂ ਲੈਣ ਵਾਸਤੇ ਜਾਂ ਜਰਦਾ ਲੈਣ ਵਾਸਤੇ, ਅਤੇ ਉਦੋਂ ਮੈਨੂੰ ਲੱਗਦਾ ਸੀ ਵੀ ਮੈਂ ਥੋੜ੍ਹਾ ਟਾਈਮ ਉੱਥੇ ਜਾਂਦਾ ਸੀ, ਜੇ ਮੈਂ ਲੈ ਕੇ ਬਾਅਦ 'ਚੋਂ ਯਾਨੀ ਕਿ ਮੈਨੂੰ ਘਰੇ ਚੱਕ ਹੀ ਲੈ ਕੇ ਜਾਂਦੇ ਸੀ ਦੋ ਤਿੰਨ ਜਾਣੇ। ਅਤੇ ਉਹ ਤਾਂ ਪ- ਸਕੂਲ ਟਾਈਮ ਤੋਂ ਪੜ੍ਹਦੇ ਪੜ੍ਹਦੇ ਲੱਗ ਗਏ ਜੀ। ਜਦੋਂ ਲੱਗੇ ਅਤੇ ਮਤਲਬ ਇੰਨੀ ਕੁ ਮਤਲਬ ਦਲਦਲ 'ਚ ਫਸ ਗਏ ਕਿ ਮਤਲਬ ਪੱਚੀ ਤੋਂ ਤੀਹ ਨਸ਼ੇ ਦਿਨ ਦਿਨ 'ਚ ਕਰ। ਸਵੇਰੇ ਮਤਲਬ ਲੋਕ ਮਤਲਬ ਚਾਹ ਤੋਂ ਸਟਾਰਟ ਕਰਦੇ, ਅਸੀਂ ਮਤਲਬ ਕਿ ਗੋਲੀਆਂ ਤੋਂ ਸਟਾਰਟ ਕਰ ਦਿੰਦੇ ਸੀ।
ਭਾਜੀ ਪੈਸੇ ਕਿੱਥੋਂ ਲੈ ਕੇ ਆਉਂਦੇ ਸੀ?
ਪੈਸੇ ਜੀ ਮਤਲਬ ਸਭ ਤੋਂ ਵੱਡੀ ਗੱਲ ਤਾਂ ਜੀ ਆਪਣੇ ਮਾਂ ਪਿਓ ਨੂੰ ਕੁੱਟ ਕੱਟ ਕੇ ਲੈ ਲੈਂਦੇ ਸੀ। ਪਹਿਲਾਂ ਤਾਂ ਦੇ ਮਤਲਬ ਪਹਿਲਾਂ ਤਾਂ ਜਿੰਨਾ ਚਿਰ ਨਹੀਂ ਸੀ ਪਤਾ ਲੱਗਿਆ ਵੀ ਇਹ ਨਸ਼ੇ ਕਰਦੇ ਨੇ, ਉਦੋਂ ਤਾਂ ਥੋੜ੍ਹੇ ਬਹੁਤ ਦੇ ਦਿੰਦੇ ਸੀਗੇ, ਜੇ ਨਹੀਂ ਵੀ ਹੁੰਦੇ ਸੀ ਮਤਲਬ ਕਿ ਗੁਆਂਢੀਆਂ ਤੋਂ ਫੜ ਕੇ ਦੇ ਦਿੰਦੇ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਨਸ਼ੇ ਦੇ ਮਤਲਬ ਨਸ਼ੇ ਦੇ ਤੌਰ 'ਤੇ ਚੱਲ ਪਿਆ ਇਹ, ਮਤਲਬ ਕਿ ਉਹਨਾਂ ਨੂੰ ਉਹਨਾਂ ਨੇ ਮੈਨੂੰ ਮਤਲਬ ਥੋੜ੍ਹੇ ਟਾਈਮ ਬਾਅਦ ਦੇਣੇ ਬੰਦ ਕਰ, ਫਿਰ ਅਸੀਂ ਮਾਂ ਪਿਓ ਨੂੰ ਕੁੱਟ ਕੇ ਲੈ ਲੈਂਦੇ ਸੀ। ਮਤਲਬ
ਜੀ ਇਸ ਹੱਦ ਤੱਕ ਪਾਰ ਕਰ ਚੁੱਕੇ ਸੀਗੇ, ਆਪਣੇ ਮਾਪਿਓ ਨੂੰ ਵੀ ਕੁੱਟ ਦਿੰਦੇ
ਬਸ ਉਹਨਾਂ ਨੂੰ ਬਸ ਇੱਕੋ ਹੀ ਚੀਜ਼ ਚਾਹੀਦੀ ਸੀ ਮੇਰੇ ਦਿਮਾਗ 'ਚ ਤਾਂ ਵੀ ਮੈਨੂੰ ਨਸ਼ਾ ਚਾਹੀਦਾ, ਕੋਈ ਮੇਰੇ ਮਾਂ ਪਿਓ ਨਹੀਂ, ਕੋਈ ਮੇਰੀ ਫੈਮਿਲੀ ਨਹੀਂ, ਮੈਂ ਕਿਸੇ ਤੋਂ ਕੁਛ ਨਹੀਂ ਲੈਣਾ।
ਸੀ। ਨਸ਼ੇ ਕਰਦੇ ਸੀਗੇ ਉਦੋਂ ਵੀ ਸਰਦਾਰ ਸੀਗੇ?
ਨਹੀਂ, ਉਦੋਂ ਮੈਂ ਮਤਲਬ ਕਲੀਨ ਅਪ ਸੀਗਾ, ਮਤਲਬ ਵਾਲ ਕੱਟੇ ਹੋਏ ਸੀਗੇ ਮੇਰੇ। ਇਹ ਤਾਂ ਮੈਂ ਬਾਅਦ 'ਚੋਂ ਆਇਆ ਜੀ ਗੁਰਸਿੱਖੀ 'ਚ ਤਾਂ।
ਫੀਲ ਹੁੰਦਾ ਹੀ ਆ ਵੀ ਮੈਂ ਆਪਣੇ ਮਾਪਿਓ ਨੂੰ ਇਸ ਹੱਦ ਤੱਕ ਜਿਹੜਾ ਹੈ ਥੱਲੇ ਡਗਾਤਾ ਸੀਗਾ ਜੀ, ਇੱਕ ਤਰੀਕੇ ਦਾ ਉਹਨਾਂ ਨੂੰ ਮਰਨ ਹੀ ਹੋਇਆ ਪਿਆ ਸੀਗਾ।
ਬਿਲਕੁਲ ਜੀ, ਮਰ ਜਾਂਦੇ ਜੀ, ਮਤਲਬ ਜੇ ਥੋੜ੍ਹਾ ਟਾਈਮ ਹੋਰ ਨਸ਼ਾ ਕਰਦਾ ਮੈਂ ਤਾਂ ਮਰ ਹੀ ਜਾਣਾ ਸੀ, ਮੇਰੇ ਮਗਰੋਂ ਉਹਨਾਂ ਨੇ ਮਰ ਮਰ ਜਾਣਾ ਸੀ। ਮਤਲਬ ਕਈ ਵਾਰ ਮੈਂ ਹੁਣ ਵੀ ਜਦੋਂ ਸੋਚ ਲੈਂਦਾ ਤਾਂ ਮਤਲਬ ਨਰਵਸ ਜਿਹਾ ਹੋ ਜਾਂਦਾ ਵੀ ਯਾਰ ਮੈਂ ਕੀ ਕਰ ਬੈਠਿਆ। ਚਲੋ ਹੁਣ ਤਾਂ ਐਂ ਆ ਵੀ ਮੈਂ ਹਰ ਰੋਜ਼ ਇੱਕ ਉਹਨਾਂ ਨੂੰ ਗਿਫਟ ਦਿੰਦਾ ਰਹਿੰਦਾ ਵੀ ਮੈਂ ਮਾਤਾ ਤੇਰੇ ਲਈ ਆਹ ਲੈ ਆਇਆ, ਡੈਡੀ ਤੇਰੇ ਲਈ ਆਹ ਕਰ।
ਪਹਿਲਾਂ ਦੁੱਖ ਦਿੱਤਾ ਸੀਗਾ ਉਹਦੀ ਭਰਪਾਈ ਚੱਲ ਰਹੀ ਹੈ।
ਫੁੱਲ ਫੁੱਲ ਜੋਰਾਂ ਸ਼ੋਰਾਂ 'ਤੇ ਚੱਲਦੀ ਹੈ ਜੀ। ਮਤਲਬ ਮੈਨੂੰ ਤਾਂ ਮੈਨੂੰ ਤਾਂ ਸਾਰੀ ਜ਼ਿੰਦਗੀ ਐਂ ਲੱਗੀ ਜਾਣਾ ਵੀ ਮੈਂ ਭਰਪਾਈ ਨਹੀਂ ਕਰ ਸਕਦਾ, ਪਰ ਉਹਨਾਂ ਨੂੰ ਕਦੇ ਕਦੇ ਲੱਗ ਜਾਂਦਾ ਵੀ ਸੋਨੂੰ ਵੀ ਜਿੰਨਾ ਤੂੰ ਸਾਡਾ ਬਦਨਾਮ ਕੀਤਾ, ਸਾਡਾ ਖਰਾਬ ਕੀਤਾ, ਅਤੇ ਉਹ ਤੋਂ ਸੌ ਗੁਣ ਤੂੰ ਬਣਾ ਵੀ ਦਿੱਤਾ। ਅਤੇ ਮੈਨੂੰ ਨਹੀਂ ਲੱਗਦਾ ਹਾਲੇ ਵੀ, ਮੈਨੂੰ ਐਂ ਲੱਗਦਾ ਵੀ ਹਾਲੇ ਜਿੰਨਾ ਚਿਰ ਜਿਉਂਦਾ ਕੁਛ ਨਾ ਕੁਛ ਕਰੀ ਜਾਵਾਂ ਮਾਂ ਪਿਓ ਲਈ, ਹੈ ਨਾ। ਨੱਬੇ ਪਰਸੈਂਟ ਤਾਂ ਇਹੀ ਗੱਲਾਂ ਕਰਦੇ ਨੇ ਲੋਕ, ਤਾਂ ਅੱਜ ਵੀ ਬਹੁਤ ਘਟੀਆ ਕਮੈਂਟ ਕਰਦੇ ਨੇ, ਕਿਉਂਕਿ ਲੋਕਾਂ ਨੂੰ ਤਰੱਕੀ ਨਹੀਂ ਜਰੀ ਜਾਂਦੀ। ਮਤਲਬ ਇੱਕ ਇੱਕ ਜਿਹੜਾ ਮੈਂ ਬੀੜੀਆਂ ਮੰਗ ਮੰਗ ਪੀਂਦਾ ਸੀ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ, ਅੱਜ ਮੇਰੇ ਕੋਲ ਮਤਲਬ ਮੈਂ ਜਿਹੜੀ ਗੱਡੀ ਨੂੰ ਹੱਥ ਲਾ ਦਾਂ, ਚਾਹੇ ਰੇਂਜ ਰੋਵਰ ਹੋਵੇ, ਚਾਹੇ ਕੋਈ ਥਾਰ ਹੋਵੇ, ਚਾਹੇ ਐਕਸ ਯੂ ਵੀ ਕੋਈ ਵੀ ਹੋਵੇ, ਹੈ ਨਾ, ਅਤੇ ਮੈਂ ਮਤਲਬ ਕਿ ਪੰਜ ਮਿੰਟ ਤੋਂ ਪਹਿਲਾਂ ਖਰੀਦ ਲੈਂਦਾ। ਅਤੇ ਮਤਲਬ ਲੋਕਾਂ ਨੂੰ ਇਹ ਚੀਜ਼ ਦਾ ਯਕੀਨ ਹੀ ਨਹੀਂ ਹੁੰਦਾ ਕਿ ਟੈਟੂ ਸਟੂਡੀਓ 'ਤੇ ਇੱਦਾਂ ਕਿੱਦਾਂ ਹੋ ਸਕਦਾ। ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਦੇ ਦੋ ਵਜੇ ਤੱਕ ਗੱਡੀਆਂ ਖੜ੍ਹੀਆਂ ਰਹਿੰਦੀਆਂ, ਭਰੇ ਹੀ ਰਹਿੰਦਾ ਸਟੂਡੀਓ। ਲੋਕ ਕਹੀ ਜਾਂਦੇ ਨੇ ਮੈਨੂੰ ਲੱਗਦਾ ਚਿੱਟਾ ਵੇਚਦਾ ਹੋਊ ਇਹ, ਭਾਂ ਭੁੱਕੀ ਵੇਚਦਾ ਹੋਊ, ਇੱਦਾਂ ਦੇ ਕਮੈਂਟ ਆਈ ਜਾਂਦੇ ਮਤਲਬ ਅਗਲਿਆਂ ਦੇ।
ਤੇ ਅੱਜ ਸਾਡੇ ਨਾਲ ਸੋਨੂ ਟੈਟੂਜ਼ ਜਿਹੜੇ ਅਹ, ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਨਸ਼ੇੜੀ ਤੋਂ ਕਿਵੇਂ ਬਣਿਆ ਕਰੋੜਪਤੀ, ਕੀ ਕਾਰਨ ਹੈ ਤੇ ਕੀ ਉਹਨਾਂ ਨਾਲ ਬੀਤਿਆ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾ- ਸਵਾਗਤ ਹੈ the city headline.
Thank you ਜੀ, thank you, sorry audience ਨੂੰ ਬਹੁਤ ਬਹੁਤ ਧੰਨਵਾਦ।
ਬਹੁਤ ਪਿਆਰ ਕਰਦੀ ਹੈ ਜੀ ਆਡੀਅੰਸ, ਮਤਲਬ ਬੇਹੱਦ, ਮਤਲਬ ਕਿ ਸੋਚ ਵੀ ਨਹੀਂ ਸਕਦੇ ਇੰਨਾ ਪਿਆਰ ਦਿੰਦੇ।
ਜੀ। ਅੱਜ ਕੱਲ੍ਹ ਜੇ ਗੱਲ ਕੀਤੀ ਜਾਵੇ, ਤੁਹਾਡੀ ਬਹੁਤ ਜ਼ਿਆਦਾ ਚੜ੍ਹਾਈ ਹੈ।
ਹਾਂਜੀ ਹਾਂਜੀ, ਪਰਮਾਤਮਾ ਦੀ ਕਿਰਪਾ ਜੀ, ਦਿਨ ਰਾਤ ਕੰਮ ਕਰੀ ਜਾਂਦੇ ਜੀ, ਉਹਦਾ ਮਤਲਬ ਫਲ ਮਿਲੀ ਜਾਂਦਾ।
ਅੱਜ ਵਾਲੇ ਸੋਨੂ ਨੂੰ ਦੁਨੀਆ ਜਾਣਦੀ ਹੈ ਤੇ ਉਹ ਜਿਹੜਾ ਪਿਛਲਾ ਸੋਨੂ ਸੀਗਾ, ਉਹਨੂੰ ਕੌਣ ਕੌਣ ਜਾਣਦੇ ਸੀ?
ਉਹਨੂੰ ਤਾਂ ਜੀ ਮਲੌਦ ਹੀ ਜਾਣਦਾ ਸੀ। ਜਿਹੜਾ ਪਹਿਲਾਂ ਵਾਲੀ ਜਿਹੜੀ ਲਾਈਫ ਸੀ ਉਹ ਬਹੁਤ ਗੰਦੀ, ਮਤਲਬ ਬਹੁਤ ਘਟੀਆ ਲੈਵਲ ਦੀ ਸੀ, ਮਤਲਬ ਉਹ ਜਿਹਨੂੰ ਮਤਲਬ ਇੱਕ ਸਭ ਤੋਂ ਘਟੀਆ ਕਮਲੀ ਹੁੰਦਾ ਨਾ, ਉਹ ਵਾਲੀ ਸੀ ਜੀ।
ਜੀ।
ਮਤਲਬ ਆਹੀ ਮਲੌਦ ਦੇ ਵਿੱਚ ਮੈਂ ਗਿਰਿਆ ਫਿਰਦਾ ਰਹਿੰਦਾ ਸੀਗਾ, ਮਤਲਬ ਦਸ ਵਜੇ ਤੋਂ ਬਾਅਦ ਜਦੋਂ ਵੀ ਮੈਂ ਮਾਰਕੀਟ 'ਚ ਆਉਣਾ ਸੀਗਾ ਸਿਗਰਟਾਂ ਸੁਗਰਟਾਂ ਲੈਣ ਵਾਸਤੇ ਜਾਂ ਜਰਦਾ ਲੈਣ ਵਾਸਤੇ, ਅਤੇ ਉਦੋਂ ਮੈਨੂੰ ਲੱਗਦਾ ਸੀ ਵੀ ਮੈਂ ਥੋੜ੍ਹਾ ਟਾਈਮ ਉੱਥੇ ਜਾਂਦਾ ਸੀ, ਜੇ ਮੈਂ ਲੈ ਕੇ ਬਾਅਦ 'ਚੋਂ ਯਾਨੀ ਕਿ ਮੈਨੂੰ ਘਰੇ ਚੱਕ ਹੀ ਲੈ ਕੇ ਜਾਂਦੇ ਸੀ ਦੋ ਤਿੰਨ ਜਾਣੇ, ਅਤੇ ਮੈਂ ਗਿਰੀ ਜਾਂਦਾ ਸੀ ਉੱਥੇ। ਦੇਖ ਲਓ ਐਡੇ ਮਤਲਬ ਮਾੜੇ ਹਾਲਾਤ ਸੀ ਮੇਰੇ, ਬਹੁਤ ਗੰਦੇ ਲੈਵਲ 'ਤੇ ਸੀ।
ਸੋਨੂ ਜੀ, ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਸਾਰੀ ਨੇ ਫੈਮਿਲੀ ਆ ਜੀ, ਬੱਚੇ ਆ, ਮੰਮੀ ਡੈਡੀ ਨੇ, ਭਰਾ ਵੱਡਾ ਅਤੇ ਭਾਬੀ।
ਜਦੋਂ ਤੁਸੀਂ ਨਸ਼ੇ ਕਰਦੇ ਸੀਗੇ, ਉਦੋਂ ਵਿਆਹੇ ਹੋਏ ਸੀਗੇ?
ਨਹੀਂ ਜੀ ਨਹੀਂ, ਮੈਂ ਕੁਆਰਾ ਸੀ ਉਦੋਂ, ਅਤੇ ਉਹ ਤਾਂ ਪ- ਸਕੂਲ ਟਾਈਮ ਤੋਂ ਪੜ੍ਹਦੇ ਪੜ੍ਹਦੇ ਲੱਗ ਗਏ ਜੀ। ਜਦੋਂ ਲੱਗੇ ਤਾਂ ਮਤਲਬ ਇੰਨੀ ਕੁ ਮਤਲਬ ਦਲਦਲ 'ਚ ਫਸ ਗਏ ਕਿ ਮਤਲਬ ਪੱਚੀ ਤੋਂ ਤੀਹ ਨਸ਼ੇ ਦਿਨ ਦਿਨ 'ਚ ਕਰ ਜਾਂਦੇ ਸੀ। ਕਿਤੇ ਸਵੇਰੇ ਮਤਲਬ ਲੋਕ ਮਤਲਬ ਚਾਹ ਤੋਂ ਸਟਾਰਟ ਕਰਦੇ, ਅਸੀਂ ਮਤਲਬ ਕਿ ਗੋਲੀਆਂ ਤੋਂ ਸਟਾਰਟ ਕਰ ਦਿੰਦੇ ਸੀ, ਬਹੁਤ ਘਟੀਆ ਗੋਲੀਆਂ।
ਸੋਨੂ ਭਾਜੀ, ਗੱਲ ਹੋ ਰਹੀ ਹੈ ਨਸ਼ੇ ਦੀ ਤੇ ਨਸ਼ੇ ਦੇ ਵਿੱਚ ਕੋਈ ਮਾਮੂਲੀ ਚੀਜ਼ ਨਹੀਂ ਹੈਗੀ ਕਿ ਰੋਡ ਤੇ ਪਈ ਹੈ ਤੇ ਚੱਕ ਕੇ ਕਰ ਲਿਆ, ਕਿਉਂਕਿ ਉਹਦੇ ਲਈ ਪੈਸੇ ਵੀ ਹੋਣੇ ਚਾਹੀਦੇ।
ਹਾਂਜੀ।
ਪਰ ਇਹ ਪੈਸੇ ਕਿੱਥੋਂ ਲੈ ਕੇ ਆਉਂਦੇ ਸੀ?
ਪੈਸੇ ਜੀ ਮਤਲਬ ਸਭ ਤੋਂ ਵੱਡੀ ਗੱਲ ਤਾਂ ਜੀ ਆਪਣੇ ਮਾਂ ਪਿਓ ਨੂੰ ਕੁੱਟ ਕੱਟ ਕੇ ਲੈ ਲੈਂਦੇ ਸੀ। ਪਹਿਲਾਂ ਤਾਂ ਦੇ ਮਤਲਬ ਪਹਿਲਾਂ ਤਾਂ ਜਿੰਨਾ ਚਿਰ ਨਹੀਂ ਸੀ ਪਤਾ ਲੱਗਿਆ ਵੀ ਇਹ ਨਸ਼ੇ ਕਰਦੇ ਨੇ, ਉਦੋਂ ਤਾਂ ਥੋੜ੍ਹੇ ਬਹੁਤ ਦੇ ਦਿੰਦੇ ਸੀਗੇ, ਜੇ ਨਹੀਂ ਵੀ ਹੁੰਦੇ ਸੀ ਮਤਲਬ ਕਿ ਗੁਆਂਢੀਆਂ ਤੋਂ ਫੜ ਕੇ ਦੇ ਦਿੰਦੇ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਨਸ਼ੇ ਦੇ ਮਤਲਬ ਨਸ਼ੇ ਦੇ ਤੌਰ 'ਤੇ ਚੱਲ ਪਿਆ ਇਹ, ਮਤਲਬ ਕਿ ਉਹਨਾਂ ਨੂੰ ਉਹਨਾਂ ਨੇ ਮੈਨੂੰ ਮਤਲਬ ਥੋੜ੍ਹੇ ਟਾਈਮ ਬਾਅਦ ਦੇਣੇ ਬੰਦ ਕਰਤੇ। ਫਿਰ ਮਤਲਬ ਕਿ ਅਸੀਂ ਉਹ ਮਤਲਬ ਤਾਂ ਹੀ ਹੁਣ ਮੈਂ ਕਿਹਾ ਸੀ ਵੀ ਜੋ ਮਰਜ਼ੀ ਕਹਿ ਸਕਦੇ ਹੋ, ਘਟੀਆ ਤੋਂ ਘਟੀਆ। ਫਿਰ ਅਸੀਂ ਮਾਂ ਪਿਓ ਨੂੰ ਕੁੱਟ ਕੇ ਲੈ ਲੈਂਦੇ ਸੀ, ਮਤਲਬ ਸਵੇਰੇ ਉੱਠ ਕੇ ਮਤਲਬ।
ਮਤਲਬ ਤੁਸੀਂ ਇਸ ਹੱਦ ਤੱਕ ਪਾਰ ਕਰ ਚੁੱਕੇ ਸੀਗੇ, ਆਪਣੇ ਮਾਂ ਪਿਓ ਨੂੰ ਵੀ ਕੁੱਟ ਦਿੰਦੇ ਸੀ?
ਹਾਂਜੀ, ਬਸ ਉਹਨਾਂ ਨੂੰ ਬਸ ਇੱਕ ਹੀ ਚੀਜ਼ ਚਾਹੀਦੀ ਸੀ ਮੇਰੇ ਦਿਮਾਗ 'ਚ ਤਾਂ ਵੀ ਮੈਨੂੰ ਨਸ਼ਾ ਚਾਹੀਦਾ, ਕੋਈ ਮੇਰੇ ਮਾਂ ਪਿਓ ਨਹੀਂ, ਕੋਈ ਮੇਰੀ ਫੈਮਿਲੀ ਨਹੀਂ, ਮੈਂ ਕਿਸੇ ਤੋਂ ਕੁਛ ਨਹੀਂ ਲੈਣਾ, ਮੈਨੂੰ ਨਸ਼ਾ ਦਿਓ ਅਤੇ ਮੈਂ ਤੁਹਾਡੇ ਤੋਂ ਕੀ ਲੈਣਾ, ਕੁਛ ਨਹੀਂ, ਮੈਨੂੰ ਤੁਹਾਡੇ ਦਾ ਕੋਈ ਮਤਲਬ ਨਹੀਂ, ਮੈਨੂੰ ਪੈਸੇ ਲਿਆ ਕੇ ਦਿਓ ਜਿੱਥੋਂ ਮਰਜ਼ੀ ਲਿਆ ਕੇ ਦਿਓ। ਯਾਨੀ ਕਿ ਸਵੇਰੇ ਉੱਠਣ ਸਾਰ ਸਾਡੇ ਮੁਹੱਲੇ ਦੇ ਵਿੱਚ ਇਹੀ ਰੌਲਾ ਪੈ ਜਾਂਦਾ ਸੀ ਵੀ ਬਸ ਉੱਠ ਖੜ੍ਹਿਆ, ਕਲੇਸ਼ ਚਾਲੂ ਆ ਅਤੇ ਮਤਲਬ ਕੀ ਆ ਸਾਡੇ ਕੋਲ ਗਹਿਣੇ ਗੁਣੇ ਧਰਨ ਆਉਣਗੇ, ਇੱਦਾਂ ਲੱਗਦਾ ਹੁੰਦਾ ਸੀ। ਚਲੋ ਸਾਰਿਆਂ ਨੂੰ ਐਂ ਸੀ ਵੀ ਸਾਡੇ ਹੁਣ ਹਰ ਰੋਜ਼ ਹੀ ਮੈਨੂੰ ਕੁਛ ਨਾ ਕੁਛ ਧਰ ਕੇ ਚੀਜ਼ ਲੈਣੀ ਪੈਂਦੀ ਸੀ, ਗਹਿਣੇ ਮੈਨੂੰ ਹਰ ਰੋਜ਼ ਧਰਨੇ ਪੈਂਦੇ ਸੀ।
ਜੀ। ਤੇ ਜਿਵੇਂ ਗੱਲ ਹੋ ਰਹੀ ਹੈ, ਮਾਂ ਪਿਓ ਨੂੰ ਵੀ ਕੁੱਟਿਆ, ਬਹੁਤ ਜ਼ਿਆਦਾ ਦੁੱਖ ਦਿੱਤਾ ਹੈ।
ਹਾਂਜੀ ਜੀ।
ਕੋਈ ਭੈਣ ਭਰਾ ਸੀਗੇ ਤੁਹਾਡੇ?
ਹੈਗੇ ਆ ਜੀ, ਵੱਡੀ ਭੈਣ ਸੀ ਆਪਣੀ।
ਕਿੰਨਾ ਉਹਨਾਂ ਨੂੰ ਫਿਰ ਕਿੰਨਾ ਦੁੱਖ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਇੱਕ ਜਵਾਨ ਭਰਾ ਜਿਹੜਾ ਨਸ਼ਾ ਕਰ ਰਿਹਾ ਹੈ ਤੇ ਜਵਾਨ ਭੈਣ ਬੈਠੀ ਹੈ, ਕਿੰਨਾ ਕੁ ਔਖਾ ਹੁੰਦਾ ਸੀਗਾ, ਕਿੰਨੇ ਤਾਨੇ ਮਿਲਦੇ ਸੀ?
ਮਤਲਬ ਕਿ ਉਹ ਤਾਂ ਜੀ ਹੁਣ ਵੀ ਦੇਈ ਜਾਂਦੇ ਆ ਲੋਕ ਤਾਂ, ਲੋਕਾਂ ਦਾ ਮਤਲਬ ਨਾ ਜਦੋਂ ਪਹਿਲਾਂ ਨਸ਼ੇ ਦੀ ਦਲਦਲ 'ਚ ਸੀਗਾ ਜੀ, ਉਦੋਂ ਤਾਂ ਮੈਂ ਆਪਣੀ ਫੈਮਿਲੀ, ਮੈਂ ਤਾਂ ਇੱਕ ਮਤਲਬ ਕਿ ਜ਼ੀਰੋ ਲੈਵਲ ਮੇਰਾ ਹੈਗਾ ਹੀ ਹੈਗਾ ਸੀ, ਸਭ ਤੋਂ ਘਟੀਆ ਲੈਵਲ, ਅਤੇ ਮੈਂ ਤਾਂ ਆਪਣੇ ਮਾਂ ਪਿਓ ਦਾ ਹੀ ਬਣਾਤਾ ਸੀ। ਮਾਂ ਪਿਓ ਦਾ ਇੱਦਾਂ ਬਣਾਤਾ ਸੀ ਕਿ ਹਰ ਰੋਜ਼ ਉਹਨਾਂ ਨੂੰ ਪੈਸੇ ਮੰਗਣੇ ਪੈਂਦੇ ਸੀ, ਹਰ ਰੋਜ਼ ਕੁਛ ਨਾ ਕੁਛ ਗਹਿਣੇ ਧਰਨਾ ਪੈਂਦਾ ਸੀ, ਹਰ ਹਰ ਕਿ ਇੰਨਾ ਕੁ ਮਤਲਬ ਕਿ ਸਾਰਾ ਕੁਝ ਵੇਚ ਵੱਟ ਦਿੱਤਾ ਸੀ ਅਤੇ ਆਖਰ ਮੈਂ ਆਪਣੇ ਘਰ ਦੇ ਰਜਿਸਟਰ ਵੀ ਗਹਿਣੇ ਧਰਾਤੇ ਸੀ ਵੀ ਉਹ ਵੀ ਧਰ ਦਿਓ ਕਿਤੇ, ਮੈਂ ਆਪਣੇ ਆਪ ਉੱਥੋਂ ਪੈਸੇ ਲੈ ਲਿਆ ਕਰੂੰ।
ਹੂੰ।
ਇੱਥੇ ਤੱਕ ਵੀ ਦੇਖ ਲਓ ਗਿਰ ਗਿਆ ਸੀ। ਉਹ ਵੀ ਘਰੋਂ ਬਾਹਰ ਜਾਂਦੇ ਐਂ ਸੋਚਦੇ ਸੀ, ਹਰੇਕ ਹੀ ਉਹਨਾਂ ਨੂੰ ਕਹਿੰਦੇ ਕਹਿੰਦੇ ਇੱਕ ਇਹਨੂੰ ਸਮਝਾ ਲਓ ਭਾਈ ਤੁਹਾਡੇ ਮੁੰਡੇ ਨੂੰ, ਕਿੱਡੀ ਗੱਲ ਆ, ਤੁਹਾਡੇ ਤੋਂ ਇੱਕ ਨਹੀਂ ਸਾਂਭਿਆ ਜਾਂਦਾ ਇੱਦਾਂ। ਬਹੁਤ ਗੱਲਾਂ ਕਹਿੰਦੇ ਸੀ, ਬਹੁਤ ਹੱਦ ਤੱਕ ਗੱਲਾਂ ਸੁਣੀਆਂ ਉਹਨਾਂ ਨੇ, ਮਤਲਬ ਬੇਹੱਦ ਬਦਨਾਮੀ ਹੋਈ ਉਹਨਾਂ ਦੀ।
ਜੀ। ਜਦੋਂ ਤੁਸੀਂ ਨਸ਼ੇ ਕਰਦੇ ਸੀਗੇ ਉਦੋਂ ਵੀ ਸਰਦਾਰ ਸੀਗੇ?
ਨਹੀਂ, ਉਦੋਂ ਮੈਂ ਮਤਲਬ ਕਲੀਨ ਅਪ ਸੀਗਾ, ਮਤਲਬ ਵਾਲ ਕੱਟੇ ਹੋਏ ਸੀਗੇ ਮੇਰੇ। ਇਹ ਤਾਂ ਮੈਂ ਬਾਅਦ ਚੋਂ ਆਇਆ ਜੀ ਗੁਰਸਿੱਖੀ 'ਚ।
ਹੂੰ।
ਤਾਂ ਜਦੋਂ ਗੁਰਸਿੱਖੀ ਨਾਲ ਜੁੜੇ ਜੀ, ਗੁਰਸਿੱਖੀ ਨੇ ਤਾਂ ਇਹੋ ਜਿਹਾ ਮਤਲਬ ਇੰਨਾ ਕੁਛ ਬਖਸ਼ਿਆ ਜੀ, ਮਤਲਬ ਕਿ ਅੱਜ ਤੱਕ ਪਤਾ ਹੀ ਨਹੀਂ ਜੀ ਕੀ ਕੁਛ ਇੰਨਾ, ਮਤਲਬ ਬੇਹੱਦ, ਮਤਲਬ ਜਿਹੜੀ।
ਜ਼ਿੰਦਗੀ ਦੇ ਵਿੱਚ ਉਮੀਦ ਸੀਗੀ ਕਿ ਕਿਤੇ ਤੁਸੀਂ ਇੱਕ ਤਰਫ ਜਿਵੇਂ ਕਹਿ ਰਹੇ ਹੋ ਘਟੀਆ ਇਨਸਾਨ ਸੀਗਾ, ਆਪਣੇ ਆਪ ਨੂੰ ਘਟੀਆ ਕਹਿ ਰਹੇ ਹੋ ਇੱਕ, ਤੇ ਅੱਜ ਜਿਹੜਾ ਤੁਸੀਂ ਇੱਕ ਬ੍ਰਾਂਡ ਬਣ ਚੁੱਕੇ, ਹਰ ਕਿਸੇ ਦੇ ਅ, ਜ਼ੁਬਾਨ ਦੇ ਵਿੱਚ ਜਿਵੇਂ ਕਿ ਤੁਹਾਡਾ ਇਨਾਮ ਆਉਂਦਾ ਜੇ ਟੈਟੂਜ਼ ਦੀ ਗੱਲ ਕਰੀਏ ਤਾਂ।
ਹਾਂਜੀ ਹਾਂਜੀ ਜੀ, ਜਿੱਥੇ ਵੀ ਕੋਈ ਵੀ ਜੇ ਕੋਈ ਮੈਂ ਲੋਕਾਂ ਤੋਂ ਪੁੱਛਦਾ ਜੀ ਵੀ ਤੁਸੀਂ ਕਿੱਦਾਂ, ਉਹ ਕਹਿੰਦੇ ਵੀ ਯਾਰ ਕਿਸੇ ਨੇ ਰੈਕਮੈਂਡ ਕੀਤਾ ਜਾਂ ਇੱਕ ਦੋ ਜਣਿਆਂ ਨੇ ਤਾਂ ਮੈਨੂੰ ਇੱਦਾਂ ਦੇ ਵਧੀਆ ਗੱਲਾਂ ਬੋਲੀਆਂ ਵੀ ਅਸੀਂ ਕਿਤੇ ਸ਼ੋਪਿੰਗ ਕਰਨ ਗਏ ਸੀ, ਕਹਿੰਦੇ ਉੱਥੇ ਅਸੀਂ ਪੁੱਛਿਆ ਵੀ ਯਾਰ ਵੀ ਟੈਟੂ ਵੀ ਕਿੱਥੇ ਕੁ ਬਣਾਈਏ, ਉਹ ਕਹਿੰਦੇ ਵੀ ਜਿੱਥੇ ਕਿਤੇ ਨਾ ਜਾਓ ਤੁਸੀਂ, ਬਸ sonu tattoo ਮਲੌਦ ਕੋਲ ਚਲੇ ਜਾਓ ਜੇ ਤੁਸੀਂ ਘੈਂਟ ਟੈਟੂ ਬਣਾਉਣਾ।
ਹੂੰ। ਹੂੰ।
ਜਦੋਂ ਉਹਨਾਂ ਨੇ ਮੈਨੂੰ ਆਹ ਗੱਲ ਕਹੀ ਤਾਂ ਮੈਨੂੰ ਮਤਲਬ ਉਹ ਸ਼ਬਦ ਸੁਣ ਕੇ ਤਾਂ ਐਂ ਲੱਗਿਆ ਵੀ ਯਾਰ ਵੀ ਜਿਨ੍ਹਾਂ ਨੂੰ ਮੈਂ ਦੁਕਾਨ ਵਾਲਿਆਂ ਨੂੰ ਨਹੀਂ ਵੀ ਜਾਣਦਾ, ਉਹ ਵੀ ਮੈਨੂੰ ਮੈਨੂੰ ਰੈਕਮੈਂਡ ਕਰਦੇ ਆ ਵੀ ਯਾਰ ਤੁਸੀਂ ਟੈਟੂ ਬਣਵਾਉਣ ਜਾਣਾ ਤਾਂ ਤੁਸੀਂ ਸੋਨੂੰ ਕੋਲ ਜਾਓ। ਇਹ ਨਹੀਂ ਕਹਿੰਦੇ ਵੀ ਸਾਡੇ ਕੋਈ ਕਲੋਜ਼ ਆ ਜਾਂ ਸਾਡੇ ਕੋਈ ਗੁਆਂਢ 'ਚ ਆ ਜਾਂ ਅਸੀਂ ਜਾਣਦੇ ਹਾਂ ਕਿਸੇ ਨੂੰ, ਕਿਸੇ ਦਾ ਨਾਂ ਨਹੀਂ ਲੈਂਦੇ, ਉਹ ਸਿਰਫ ਮੇਰੇ ਹੀ ਨਾਂ ਲੈਂਦੇ। ਉਹ ਮੈਨੂੰ ਬਹੁਤ ਵਧੀਆ ਲੱਗਦਾ ਜੀ। ਉਹ ਤਾਂ ਐਂ ਲੱਗਦਾ ਵੀ ਬਸ ਸ਼ਬਦ ਹੀ ਨਹੀਂ ਹੈਗੇ ਜੀ।
ਸੋਨੂੰ ਜੀ, ਕਿਤੇ ਨਾ ਕਿਤੇ ਰਿਗਰੇਟ ਫੀਲ ਹੁੰਦਾ ਹੈ ਕਿ ਹਾਂ ਕੱਲ੍ਹ ਮੈਂ ਇੰਨਾ ਕੁਝ ਕਰ ਬੈਠਾ ਤੇ ਅੱਜ ਆਪਣੇ ਆਪ ਦੇ ਵਿੱਚ ਜਦੋਂ ਆਪਾਂ ਇਕੱਲੇ ਬਹਿੰਦੇ ਹਾਂ ਕਿਤੇ ਨਾ ਕਿਤੇ ਫੀਲ ਹੁੰਦਾ ਹੀ ਆ ਵੀ ਮੈਂ ਆਪਣੇ ਮਾਂ ਪਿਓ ਨੂੰ ਇਸ ਹੱਦ ਤੱਕ ਜਿਹੜਾ ਥੱਲੇ ਡਗਾਤਾ ਸੀਗਾ ਜੀ, ਇੱਕ ਤਰੀਕੇ ਦਾ ਉਹਨਾਂ ਨੂੰ ਮਰਨ ਹੀ ਹੋਇਆ ਪਿਆ ਸੀਗਾ।
ਹਾਂਜੀ ਜੀ, ਬਿਲਕੁਲ ਜੀ, ਮਰ ਜਾਂਦੇ ਜੀ। ਮਤਲਬ ਜੇ ਥੋੜ੍ਹਾ ਟਾਈਮ ਹੋਰ ਨਸ਼ਾ ਕਰਦਾ, ਮੈਂ ਤਾਂ ਮਰ ਹੀ ਜਾਣਾ ਸੀ, ਮੇਰੇ ਮਗਰੋਂ ਉਹਨਾਂ ਨੇ ਮਰ ਮੁਰ ਜਾਣਾ ਸੀ, ਕਿਉਂਕਿ ਕਿਉਂਕਿ ਨੀਚੇ ਮਤਲਬ ਉੱਥੇ ਲੋਕ ਮਤਲਬ ਜ਼ੀਰੋ ਲੈਵਲ 'ਤੇ ਜਦੋਂ ਬੰਦਾ ਹੁੰਦਾ ਨਾ ਜੀ, ਉਹ ਬੰਦਾ ਉਹੀ ਸਮਝ ਸਕਦਾ ਨਾ। ਅਤੇ ਉਹ ਬਹੁਤ ਮਤਲਬ ਕਈ ਵਾਰ ਮੈਂ ਹੁਣ ਵੀ ਜਦੋਂ ਸੋਚ ਲੈਂਦਾ ਤਾਂ ਮਤਲਬ ਨਰਵਸ ਜਿਹਾ ਹੋ ਜਾਂਦਾ ਵੀ ਯਾਰ ਮੈਂ ਕੀ ਕਰ ਬੈਠਿਆ ਨਾ। ਚਲੋ ਹੁਣ ਤਾਂ ਐਂ ਆ ਵੀ ਮੈਂ ਹਰ ਰੋਜ਼ ਇੱਕ ਉਹਨਾਂ ਨੂੰ ਗਿਫਟ ਦਿੰਦਾ ਰਹਿੰਦਾ ਵੀ ਮੈਂ ਮਾਤਾ ਤੇਰੇ ਲਈ ਆਹ ਲੈ ਆਇਆ, ਡੈਡੀ ਤੇਰੇ ਲਈ ਆਹ ਕਰਤਾ, ਆਪਾਂ ਆਹ ਕਰਤਾ, ਆਹ ਕਰਤਾ, ਉਹਨਾਂ ਨੂੰ ਖੁਸ਼ੀ ਦਿੰਦਾ ਰਹਿਣਾ ਚਾਹੁੰਦਾ।
ਜਿਹੜਾ ਮਤਲਬ ਪਹਿਲਾਂ ਦੁੱਖ ਦਿੱਤਾ ਸੀਗਾ ਉਹਦੀ ਭਰਪਾਈ ਚੱਲ ਰਹੀ ਹੈ।
ਫੁੱਲ ਫੁੱਲ ਜੋਰਾਂ ਸ਼ੋਰਾਂ 'ਤੇ ਚੱਲਦੀ ਹੈ ਜੀ। ਮਤਲਬ ਮੈਨੂੰ ਤਾਂ ਮੈਨੂੰ ਤਾਂ ਸਾਰੀ ਜ਼ਿੰਦਗੀ ਐਂ ਲੱਗੀ ਜਾਣਾ ਵੀ ਮੈਂ ਭਰਪਾਈ ਨਹੀਂ ਕਰ ਸਕਦਾ, ਪਰ ਉਹਨਾਂ ਨੂੰ ਕਦੇ ਕਦੇ ਲੱਗ ਜਾਂਦਾ ਵੀ ਸੋਨੂੰ ਵੀ ਜਿੰਨਾ ਤੂੰ ਸਾਡਾ ਬਦਨਾਮ ਕੀਤਾ, ਸਾਡਾ ਖਰਾਬ ਕੀਤਾ, ਅਤੇ ਉਹ ਤੋਂ ਸੌ ਗੁਣ ਤੂੰ ਬਣਾ ਵੀ ਦਿੱਤਾ।
ਹੂੰ।
ਅਤੇ ਮੈਨੂੰ ਨਹੀਂ ਲੱਗਦਾ ਹਾਲੇ ਵੀ, ਮੈਨੂੰ ਐਂ ਲੱਗਦਾ ਵੀ ਹਾਲੇ ਜਿੰਨਾ ਚਿਰ ਜਿਉਂਦਾ ਕੁਛ ਨਾ ਕੁਛ ਕਰੀ ਜਾਵਾਂ ਮਾਂ ਪਿਓ ਲਈ, ਹੈ ਨਾ।
ਸੋਨੂੰ ਭਾਜੀ, ਜਿਵੇਂ ਨਾ ਚਲੋ ਬਹੁਤ ਵਧੀਆ ਮਕਾਮ ਤੇ ਬੈਠੇ ਹੋ, ਲੋਕ ਤੁਹਾਨੂੰ ਬਹੁਤ ਜਾਣਦੇ ਨੇ, ਠੀਕ ਹੈ, ਤੇ ਤੁਸੀਂ ਇੰਨਾ ਗੋਲਡ ਵਗੈਰਾ ਵੀ ਪਾਉਂਦੇ ਹੋ, ਇਹ ਗੋਲਡ ਪਾਉਣ ਦਾ ਰਾਜ਼ ਕੀ ਹੈ?
ਹਾਂਜੀ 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 ਰਾਜ ਇਹਦਾ ਇਹ ਹੈ ਜੀ, ਮਤਲਬ ਮੇਰੇ ਨਾ ਬੇਟੀਆਂ ਤਿੰਨ, ਅਤੇ ਉਹ ਮੈਂ ਨਾ ਉਹਨਾਂ ਲਈ ਪਹਿਲਾਂ ਹੀ ਇਕੱਠਾ ਕਰਦਾ ਰਹਿੰਦਾ, ਕਿਉਂਕਿ ਮੈਂ ਇੱਕ ਕਹਾਵਤ ਜੀ ਸੁਣ ਦਿੰਦਾ, ਮੇਰੇ ਡੈਡੀ ਤੋਂ ਵੀ ਸੁਣਿਆ ਕਿ ਯਾਰ ਮੇਰੇ ਕੋਲ ਇੰਨੇ ਪੈਸੇ ਸੀ, ਅਸੀਂ ਆਹ ਨਹੀਂ ਜਗ੍ਹਾ ਲੈ ਸਕੇ, ਮੇਰੇ ਕੋਲ ਪੈਸੇ ਸੀ, ਮੈਂ ਆਹ ਨਹੀਂ ਕਰ ਸਕਿਆ।
ਜੀ।
ਯਾਨੀ ਕਿ ਮੈਂ ਉਹ ਸੋਚ ਮੇਰੇ ਦਿਮਾਗ 'ਚ ਘਰ ਕਰ ਗਈ ਵੀ ਉਹ ਯਾਰ ਜੇ ਅੱਜ ਮੈਨੂੰ ਕਹਿੰਦੇ ਨੇ ਤਾਂ ਮੈਂ ਅੱਗੇ ਨਹੀਂ ਕਹਿਣਾ ਆਪਣੇ ਜਵਾਕਾਂ ਨੂੰ ਵੀ ਮੇਰੇ ਕੋਲ ਪੈਸੇ ਸੀ ਅਤੇ ਮੈਂ ਆਹ ਨਹੀਂ ਲਿਆ, ਅਤੇ ਮੈਂ ਉਹ ਚੀਜ਼ ਨੂੰ ਪਹਿਲਾਂ ਹੀ ਖਰੀਦ ਖਰੀਦ ਕੇ ਰੱਖੀ ਜਾਂਦਾ।
ਜੀ।
ਜੇ ਤਿੰਨ ਚਾਰ ਬੇਟੇ, ਤਿੰਨ ਚਾਰ ਪਲਾਟ ਵੀ ਖਰੀਦ ਲਏ ਮੈਂ ਉਹਨਾਂ ਦੇ ਨਾਂ 'ਤੇ ਵੀ ਆਹ ਤੇਰਾ, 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 ਯਾਨੀ ਕਿ ਉਹ ਪਹਿਲਾਂ ਹੀ ਕਰਤਾ ਸਾਰਾ ਸਿਸਟਮ।
ਪਹਿਲਾਂ ਹੀ ਕਰਕੇ।
ਹੁਣ ਪੱਚੀ ਤੀਹ ਗੋਲਡ, ਮਤਲਬ ਤੋਲੇ ਤੋਂ ਵੱਧ ਗੋਲਡ ਆ, ਉਹ ਵੀ ਮਤਲਬ ਉਹਨਾਂ ਦੇ ਹੀ ਵਾਰ ਇਕੱਠਾ ਕਰਤਾ ਵੀ ਪਹਿਲਾਂ ਹੀ ਕਰਤਾ ਵੀ ਬਾਅਦ 'ਚੋਂ ਜੋ ਹੁੰਦਾ ਤਾਂ ਹੋਈ ਜਾਵੇ, ਯਾਨੀ ਕਿ ਮਹਿੰਗਾਈ ਇੰਨੀ ਹੋਈ ਜਾਂਦੀ, ਉਹ ਤੋਂ ਪਹਿਲਾਂ ਪਹਿਲਾਂ ਹੀ ਇਕੱਠਾ ਕਰੀ ਜਾਂਦਾ ਮੈਂ ਉਹ ਚੀਜ਼ਾਂ ਉਹਨਾਂ ਲਈ ਕਰਦਾ ਮੈਂ ਬਸ।
ਹੂੰ। ਜੀ।
ਉਹਨਾਂ ਨੂੰ ਕਈ ਵਾਰ ਐਂ ਲੱਗਦਾ ਕਿ ਇਹਨੂੰ ਵੀ ਪਤਾ ਨਹੀਂ ਇਹ ਜਾਣ ਕੇ ਸ਼ੋਅ ਕਰ, ਇੱਦਾਂ ਦਾ ਕੁਛ ਨਹੀਂ ਹੈ।
ਜਿਵੇਂ ਨਾ ਅ, ਕਈ ਹੁੰਦੇ ਆ ਕਿ ਸਾਰਿਆਂ ਨੂੰ ਨਹੀਂ ਪਤਾ ਤੁਹਾਡੀ ਕਿੰਨੀ ਮਿਹਨਤ ਲੱਗੀ ਹੈ।
ਹਾਂਜੀ ਜੀ,
ਅੱਜ ਤੁਸੀਂ ਇੰਨੇ ਮਕਾਮ ਤੇ ਪ- ਇਸ ਮਕਾਮ ਤੇ ਬੈਠੇ ਹੋ, ਇੰਨੀ ਵਧੀਆ ਜਗ੍ਹਾ ਤੇ ਬੈਠੇ ਹੋ, ਕੀ ਕਾਰਨ ਹੈ?
ਹਾਂਜੀ।
ਕਿੰਨੀ ਜ਼ਿਆਦਾ ਤੁਸੀਂ ਸਟਰਗਲ ਕੀਤਾ ਹੈ, ਕਿੰਨੀ ਮਿਹਨਤ ਕੀਤੀ ਹੈ? ਲੋਕ ਹੁਣ ਵੀ ਗੱਲਾਂ ਕਰਦੇ ਨੇ, ਕੀ ਕੀ ਗੱਲਾਂ ਕਰਦੇ ਨੇ ਜਿਹੜੇ ਤੁਹਾਨੂੰ ਸੁਣਨ ਦੇ ਵਿੱਚ ਆਉਂਦਾ ਹੈ?
ਅੱਜ ਕੱਲ੍ਹ ਲੋਕ ਅੱਜ ਕੱਲ੍ਹ ਲੋਕ ਜੀ ਮੈਂ ਨੱਬੇ ਪਰਸੈਂਟ ਤਾਂ ਇਹੀ ਗੱਲਾਂ ਕਰਦੇ ਨੇ। ਲੋਕ ਤਾਂ ਅੱਜ ਵੀ ਬਹੁਤ ਘਟੀਆ ਕਮੈਂਟ ਕਰਦੇ ਨੇ, ਕਿਉਂਕਿ ਲੋਕਾਂ ਨੂੰ ਤਰੱਕੀ ਨਹੀਂ ਜਰੀ ਜਾਂਦੀ।
ਜੀ।
ਮਤਲਬ ਇੱਕ ਇੱਕ ਜਿਹੜਾ ਮੈਂ ਬੀੜੀਆਂ ਮੰਗ ਮੰਗ ਪੀਂਦਾ ਸੀ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ, ਅੱਜ ਮੇਰੇ ਕੋਲ ਮਤਲਬ ਮੈਂ ਜਿਹੜੀ ਗੱਡੀ ਨੂੰ ਹੱਥ ਲਾ ਦਾਂ, ਚਾਹੇ ਰੇਂਜ ਰੋਵਰ ਹੋਵੇ, ਚਾਹੇ ਕੋਈ ਥਾਰ ਹੋਵੇ, ਚਾਹੇ ਐਕਸ ਯੂ ਵੀ ਕੋਈ ਵੀ ਹੋਵੇ ਨਾ, ਅਤੇ ਮੈਂ ਮਤਲਬ ਕਿ ਪੰਜ ਮਿੰਟ ਤੋਂ ਪਹਿਲਾਂ ਖਰੀਦ ਲੈਂਦਾ। ਜੇ ਕੋਈ ਘਰ, ਕੋਠੀ ਕਾਠੀ ਸਾਰਾ ਕੁਛ ਆ ਮੇਰੇ ਕੋਲ ਅੱਜ ਦੀ ਡੇਟ 'ਚ ਨਾ, ਕੋਠੀ ਪਾ ਰਿਹਾ ਉਹਦਾ ਪੰਜਾਹ ਸੱਠ ਲੱਖ ਦਾ ਬਜਟ ਆ।
ਕਿਆ ਬਾਤ ਹੈ।
ਅਤੇ ਮਤਲਬ ਲੋਕਾਂ ਨੂੰ ਇਹ ਚੀਜ਼ ਦਾ ਯਕੀਨ ਹੀ ਨਹੀਂ ਹੁੰਦਾ ਕਿ ਟੈਟੂ ਸਟੂਡੀਓ 'ਤੇ ਇੱਦਾਂ ਕਿੱਦਾਂ ਹੋ ਸਕਦਾ। ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਦੇ ਦੋ ਵਜੇ ਤੱਕ ਗੱਡੀਆਂ ਖੜ੍ਹੀਆਂ ਰਹਿੰਦੀਆਂ, ਭਰੇ ਹੀ ਰਹਿੰਦਾ ਸਟੂਡੀਓ। ਲੋਕ ਕਹੀ ਜਾਂਦੇ ਨੇ ਮੈਨੂੰ ਲੱਗਦਾ ਚਿੱਟਾ ਵੇਚਦਾ ਹੋਊ, ਇਹ ਪਾ ਭੁੱਕੀ ਵੇਚਦਾ ਹੋਊ, ਇੱਦਾਂ ਦੇ ਕਮੈਂਟ ਆਈ ਜਾਂਦੇ ਮਤਲਬ ਅਗਲਿਆਂ ਦੇ।
ਹੂੰ।
ਕਹਿੰਦਾ ਮਤਲਬ ਮੈਂ ਹੈਰਾਨ ਆ ਯਾਰ, ਮੈਂ ਕਿਹਾ ਯਾਰ, ਪਰ ਉਹ ਆਪਣੀ ਥਾਂ 'ਤੇ ਮੈਂ ਉਹਨਾਂ ਨੂੰ ਵੀ ਠੀਕ ਸਮਝਦਾ, ਕਿਉਂਕਿ ਉਹਨਾਂ ਨੇ ਕੁਛ ਥੋੜ੍ਹੇ ਟਾਈਮ 'ਚ ਐਡੀ ਤਰੱਕੀ ਨਹੀਂ ਦੇਖੀ, ਮੈਂ ਵੀ ਨਹੀਂ ਦੇਖੀ ਨਾ ਵੀ ਇੱਦਾਂ ਕਿੱਦਾਂ ਹੋ ਸਕਦਾ, ਮੈਨੂੰ ਵੀ ਯਕੀਨ ਨਹੀਂ ਹੁੰਦਾ।
ਜੀ।
ਅਤੇ ਉਹ ਲੋਕ ਕਹੀ ਜਾਂਦੇ ਅਤੇ ਕਹੀ ਜਾਣ, ਮੈਂ ਮੈਂ ਆਪਣੀ ਥਾਂ 'ਤੇ ਸੱਚਾ ਅਤੇ ਉਹ ਲੱਗੇ ਰਹੋ, ਮੈਨੂੰ ਕੋਈ ਚੱਕਰ ਨਹੀਂ ਜੀ।
ਜੀ ਬਿਲਕੁਲ, ਕਿਉਂਕਿ ਹਰ ਕੋਈ ਇੰਨੀ ਜਲਦੀ ਤਰੱਕੀ ਕਰੇ, ਉਹ ਵੀ ਇੰਨੀ ਵਧੀਆ ਵਾਲੀ, ਤਾਂ ਹਰ ਕਿਸੇ ਦੇ ਮਾਇੰਡ ਵਿੱਚ ਰਹਿੰਦਾ ਹੀ ਹੈ।
ਹਾਂਜੀ, ਪਤਾ ਜੀ ਇਹ ਸਭ ਤੋਂ ਵੱਡੀ ਗੱਲ ਇਹ ਆ ਕਿ ਦੇਖੋ ਮੈਨੂੰ ਦਸ ਪਰਸੈਂਟ ਤਾਂ ਮੈਨੂੰ ਟੈਟੂ ਇੰਡਸਟਰੀ ਨੇ ਮੈਨੂੰ ਮਤਲਬ ਇੱਥੇ ਤੱਕ ਪਹੁੰਚਾਇਆ। ਸਭ ਤੋਂ ਵੱਡੀ ਗੱਲ, ਮੈਂ ਜਦੋਂ ਨਸ਼ੇ ਵਾਲੀ ਜ਼ਿੰਦਗੀ 'ਚੋਂ ਦਲਦਲ 'ਚੋਂ ਨਿਕਲ ਕੇ ਗੁਰਸਿੱਖੀ ਨਾਲ ਜੁੜਿਆ ਨਾ, ਉਦੋਂ ਜਦੋਂ ਮੈਂ ਦਸਤਾਰ ਬੰਨ੍ਹੀ, ਚ ਮਤਲਬ ਅੰਮ੍ਰਿਤ ਛਕਿਆ, ਉਹ ਤੋਂ ਬਾਅਦ ਤਾਂ ਜੀ ਪਿੱਛੇ ਮੁੜ ਕੇ ਦੇਖਣ ਵਾਲਾ ਹੈ ਹੀ ਨਹੀਂ ਸੀ ਵੀ ਪਤਾ ਹੀ ਨਹੀਂ ਮੈਨੂੰ ਤਾਂ ਕੀ ਹੋਈ ਜਾਂਦਾ, ਕਿੱਥੋਂ ਕੀ ਹੋਈ ਜਾਂਦਾ।
ਹੂੰ।
ਮਤਲਬ ਇੰਨਾ ਕੁ ਆ ਵੀ ਸਵੇਰੇ ਉੱਠ ਕੇ ਪਰਮਾਤਮਾ ਤੋਂ ਜਿਹੜੀ ਚੀਜ਼ ਮੰਗਦੇ ਆ ਵੀ ਯਾਰ ਪਰਮਾਤਮਾ ਅੱਜ ਆਹ ਗੱਡੀ ਬੁੱਕ ਕਰਾ ਲਈਏ, ਅਤੇ ਉਹ ਮਤਲਬ ਹੋ ਜਾਂਦੀ ਹੈ, ਮਤਲਬ ਇੰਨੀ ਕੁ ਬਾਬੇ ਦੀ ਕਿਰਪਾ ਹੋਈ ਵੇ।
ਭਾਈ ਕਿੰਨੀਆਂ ਗੱਡੀਆਂ ਨੇ ਤੁਹਾਡੇ ਕੋਲ? ਰੇਂਜ ਰੋਵਰ ਤਾਂ ਮੇ ਵੀ ਸਾਰਿਆਂ ਨੂੰ ਪਤਾ ਹੋਣੀ ਹੈ, ਤੇ ਐਕਸ ਯੂ ਵੀ ਵੀ ਹੈ ਤੁਹਾਡੇ ਕੋਲ, ਹੋਰ ਕਿਹੜੀਆਂ ਗੱਡੀਆਂ ਨੇ?
ਗੱਡੀਆਂ, ਹਾਂਜੀ, ਰੇਂਜ ਰੋਵਰ ਇੱਕ ਜੀ ਰੇਂਜ ਰੋਵਰ ਆ, ਇੱਕ ਮਤਲਬ ਐਕਸ ਯੂ ਵੀ ਆ, ਇੱਕ ਆਈ ਟਵੰਟੀ ਆ, ਇੱਕ ਥਾਰ ਨਵੀਂ ਬੁੱਕ ਕਰਾਈ ਆ।
ਥਾਰ।
ਹਾਂਜੀ, ਉਹ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਕਹਿੰਦੇ ਉਹ ਕੋਠੀ ਦਾ ਕੰਮ ਚੱਲਦਾ, ਉਹ ਖੜਾਉਣ ਨੂੰ ਜਗ੍ਹਾ ਨਹੀਂ, ਉਹ ਗੈਰੇਜ ਬਣਾਇਆ ਥੱਲੇ, ਉੱਤੇ ਕੋਠੀ ਬਣਾਈ ਆ, ਅਤੇ ਉਹਦੇ ਥੱਲੇ ਖੜਾਉਣ ਨੂੰ ਅੱਠ ਗੱਡੀਆਂ ਖੜਾਉਣ ਵਾਸਤੇ ਗੈਰੇਜ ਬਣਾਇਆ ਮੈਂ।
ਕਿਆ ਬਾਤ ਭਾਜੀ, ਕਹਿੰਦੇ ਨੇ ਕਿ ਜਿੱਥੇ ਤੁਸੀਂ ਨਸ਼ਾ ਕਰਕੇ ਪਏ ਰਹਿੰਦੇ ਸੀਗੇ, ਅੱਜ ਉਸੇ ਥਾਂ ਤੇ ਤੁਸੀਂ ਕੋਠੀ ਬਣਾ ਰਹੇ ਹੋ, ਕਿੰਨੀ ਕੁ ਸੱਚ ਹੈ ਇਹ ਗੱਲ?
ਹਾਂਜੀ, ਇਹ ਮਤਲਬ ਹੰਡਰਡ ਪਰਸੈਂਟ ਸੱਚ ਹੈ ਜੀ। ਲੋਕਾਂ ਨੂੰ ਮਤਲਬ ਮੈਂ ਮੈਨੂੰ ਲੋਕ ਕਹਿੰਦੇ ਵੀ ਤੂੰ ਮਤਲਬ ਕਿ ਬਾਹਰ ਚੰਡੀਗੜ੍ਹ ਟੈਟੂ ਸਟੂਡੀਓ ਕਰ ਲਾ, ਕੋਈ ਲੁਧਿਆਣੇ ਕਰ ਲਾ, ਖੰਨੇ ਕਰ ਲਾ, ਕਿਤੇ ਕਰ ਲਾ। ਮੈਂ ਕਿਹਾ ਨਹੀਂ, ਇੱਥੇ ਹੀ ਮਲੌਦ 'ਚ ਬਦਨਾਮ ਹੋਇਆ, ਇੱਥੇ ਹੀ ਮਤਲਬ ਕਿ ਮਤਲਬ ਕਿ ਉਹ ਲੇਵਲ ਬਣਾਉਣਾ ਵਾ ਵੀ ਜੇ ਮੈਂ ਬਦਨਾਮ ਵੀ ਹੋਇਆ ਅਤੇ ਮੈਂ ਰਾਜਾ ਵੀ ਇੱਥੇ ਹੀ ਬਣਿਆ। ਉਹ ਹਾਂ, ਉਹ ਚੀਜ਼ ਵਾਲੀ ਗੱਲ ਹੋਈ ਤੇ ਰਾਜਾ ਵੀ ਇੱਥੇ ਹੀ ਬਣਨਾ।
ਰਾਜਾ ਵੀ, ਜੇ ਫਕੀਰ ਇੱਧਰੋਂ ਬਣਿਆ ਸੀ ਤੇ ਰਾਜਾ ਵੀ ਇੱਧਰੋਂ ਹੀ ਬਣਨਾ ਆ।
ਹਾਂਜੀ ਜੀ, ਇੱਥੇ ਹੀ ਬਣਨਾ ਅਤੇ ਇੱਥੇ ਹੀ ਬਣ ਕੇ ਹੀ ਰਹਿਣਾ ਜੀ। ਅਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਮਲੌਦ ਦੇ ਵਿੱਚ ਕੋਈ ਅੱਜ ਤੱਕ ਕੋਈ ਕਾਮਯਾਬ ਨਹੀਂ ਹੋਇਆ ਮਲੌਦ ਦਾ ਸ਼ਖਸ, ਹੈ ਨਾ। ਮਤਲਬ ਕੋਈ ਬਾਹਰੋਂ ਆ ਕੇ ਜੇ ਸਾਡੇ ਮਲੌਦ 'ਚ ਰਹਿੰਦਾ, ਉਹ ਕਾਮਯਾਬ ਹੋ ਗਏ ਅਤੇ ਉਹ ਪਹਿਲਾਂ ਨੰਬਰ 'ਤੇ ਮੇਰੇ ਨਾਂ ਆਉਂਦਾ ਵੀ ਇਹ ਬੰਦਾ ਮਲੌਦ 'ਚ ਰਹਿ ਕੇ ਇੰਨੀ ਗਰੀਬੀ ਕੱਟ ਕੇ ਅਤੇ ਇੰਨਾ ਅਮੀਰ ਬੰਦਾ ਇਹੀ ਹੋਇਆ ਵੀ ਉਹ ਮੈਨੂੰ ਬਹੁਤ ਮਤਲਬ ਸ਼ਬਦ ਹੱਦ ਤੋੜੀ ਨੇ ਜੀ, ਉਹ ਮਤਲਬ ਦੇ ਨਹੀਂ ਸਕਦੇ।
ਹੂੰ। ਆਹ ਤੇ ਤੇ ਪਹਿਲਾਂ ਜਿਹੜੇ ਘਰ ਵਾਲੇ ਸੀਗੇ, ਰਿਸ਼ਤੇਦਾਰ ਸੀਗੇ, ਕਿੱਦਾਂ ਦੇ ਕਮੈਂਟ ਕਰਦੇ ਸੀਗੇ ਤੇ ਹੁਣ ਕਿੱਦਾਂ ਦਾ ਕਰਦੇ ਨੇ? ਕਿਉਂਕਿ
ਉਦੋਂ ਜੀ ਜਿਹੜੇ ਪਹਿਲਾਂ ਰਿਸ਼ਤੇਦਾਰ ਸਾਨੂੰ ਕਮੈਂਟ ਕਰਦੇ ਸੀ ਉਦੋਂ ਮੈਨੂੰ ਵੀ ਇਹ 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 ਮੁੰਡੇ ਨਾਲ ਤੁਸੀਂ ਨਾ ਬੈਠੇ ਹੋ, ਵੀ ਇਹਦੇ ਨਾਲ ਨਹੀਂ ਬੋਲਣਾ, ਇਹਨੂੰ ਇਹਨੂੰ ਇਹਦਾ ਇਹਦਾ ਨੰਬਰ ਬਲੋਕ ਲਿਸਟ 'ਚ ਪਾ ਕੇ ਰੱਖੋ ਤੁਸੀਂ, ਆਪਾਂ ਇਹਨਾਂ ਕੋਈ ਲੈਣ ਦੇਣ ਨਹੀਂ। ਅਤੇ ਅੱਜ ਉਹ ਮੈਨੂੰ ਐਂ ਕਹਿੰਦੇ ਨੇ ਵੀ ਤੂੰ ਸਾਡੇ ਘਰੇ ਪੰਜ ਮਿੰਟ ਲਈ ਆ ਜਾ, ਜੇ ਤੇਰੇ ਕੋਲ ਟਾਈਮ ਹੈਗਾ, ਅਤੇ ਮੇਰੇ ਕੋਲ ਟਾਈਮ ਹੀ ਨਹੀਂ ਹੈਗਾ ਜੀ। ਹਾਂਜੀ ਜੀ, ਉਹ ਸਮਾਂ ਦੇਖ ਲਓ ਇੰਨਾ।
ਕਿਹੜੇ ਕਿਹੜੇ ਨਸ਼ੇ ਕਰਦੇ ਸੀਗੇ ਸਰ?
ਨਸ਼ਾ ਸਾਰੀ ਕਰਦੇ ਸੀ, ਇਕੱਲੇ ਟੀਕੇ ਨਹੀਂ ਲਾਏ ਜੀ, ਸਵੇਰ ਤੋਂ ਲੈ ਕੇ ਰਾਤ ਤੱਕ ਕਦੇ ਸੁੱਖਾ ਪੀ ਲਿਆ, ਕਦੇ ਦਾਰੂ ਪੀ ਲਈ। ਜ਼ਿਆਦਾਤਰ ਮੈਡੀਕਲ ਨਸ਼ੇ ਨੂੰ ਵੱਧ ਕੀਤਾ ਅਸੀਂ ਜ਼ਿਆਦਾ ਨਾ। ਮੈਡੀਕਲ ਨਸ਼ਾ ਸਸਤਾ ਜਿਹਾ ਸੀਗਾ, ਪਤਾ ਨਹੀਂ ਲੋਕਾਂ ਦਾ ਪਤਾ ਨਹੀਂ ਪਤਾ ਨਹੀਂ ਟਰੈਂਡ ਜਿਹਾ ਚੱਲ ਗਿਆ ਜੀ ਉਦੋਂ, ਉਦੋਂ ਜ਼ਿਆਦਾ ਕਰਦੇ ਸੀ। ਉਹ ਗੋਲੀਆਂ ਖਾ ਕੇ ਪਏ ਹੀ ਰਹਿੰਦੇ ਸੀ, ਪਤਾ ਨਹੀਂ ਸੀ ਲੱਗਦਾ ਗੋਲੀਆਂ।
ਸ਼ੁਰੂਆਤ ਕਿਵੇਂ ਹੋਈ ਸੀਗੀ ਨਸ਼ੇ ਦੀ?
ਸਕੂਲ ਟਾਈਮ ਤੋਂ ਬਾਅਦ ਜਦੋਂ ਹਟੇ, ਮਤਲਬ ਤਾਂ ਅੱਠ ਮਹੀਨੇ ਪੇਪਰ ਦਿੱਤੇ, ਉਦੋਂ ਤਿੰਨ ਮਹੀਨੇ ਦੋ ਮਹੀਨੇ ਛੁੱਟੀਆਂ ਹੁੰਦੀਆਂ ਸੀ, ਕੰਮ 'ਤੇ ਲੱਗ ਗਏ ਅਤੇ ਕੰਮ ਤੋਂ ਬਾਅਦ ਉੱਥੇ ਉੱਥੇ ਬੀਰਾਂ ਬੂਰਾਂ ਨਸ਼ੇ ਪੱਤੇ ਕਰਦੇ ਸੀ, ਉਹ ਕਰਨ ਲੱਗੇ ਅਤੇ ਥੋੜ੍ਹਾ ਥੋੜ੍ਹਾ ਆਪ ਵੀ ਲੱਗ ਗਏ। ਅਤੇ ਥੋੜ੍ਹੇ ਸਿਗਰਟਾਂ ਤੋਂ ਫਿਰ ਹੌਲੀ ਹੌਲੀ ਬੀਰਾਂ ਤੋਂ, ਬੀਰਾਂ ਤੋਂ ਬਾਅਦ ਮੈਡੀਕਲ ਨਸ਼ੇ ਤੋਂ ਬਾਅਦ ਚਿੱਟੇ 'ਤੇ ਕਦੋਂ ਪਹੁੰਚੇ ਪਤਾ ਨਹੀਂ ਲੱਗਿਆ।
ਕਹਿੰਦੇ ਨਾ ਕਈ ਵਾਰ ਨਾ ਜ਼ਿਆਦਾ ਗਰੀਬੀ ਵੀ ਬੰਦੇ ਨੂੰ ਤੋੜ ਦਿੰਦੀ ਹੈ ਤੇ ਬੰਦਾ ਗਲਤ ਰਾਹ ਚੁਣ ਲੈਂਦਾ ਹੈ। ਇਹ ਸਹੀ ਹੈ ਕਿ ਗਲਤ ਹੈ?
ਇੱਦਾਂ ਨਹੀਂ ਕੁਛ ਹੁੰਦਾ, ਮਤਲਬ ਗਰੀਬੀ ਇੱਕ ਗਰੀਬੀ ਤਾਂ ਮਤਲਬ ਨੱਬੇ ਪਰਸੈਂਟ ਲੋਕ ਗਰੀਬ ਹੀ ਨੇ, ਦਸ ਪਰਸੈਂਟ ਲੋਕ ਅਮੀਰ ਨੇ।
ਜੀ।
ਮੈਂ ਜਦੋਂ ਮੈਂ ਗਰੀਬ ਸੀ, ਮੈਂ ਇੱਕ ਗੱਲ ਸੋਚਦਾ ਸੀ, ਮੈਂ ਸੋਚਦਾ ਸੀ ਵੀ ਯਾਰ ਲੋਕਾਂ ਦੀਆਂ ਗੱਡੀਆਂ ਕਿੱਥੋਂ ਆਉਂਦੀਆਂ ਯਾਰ, ਕਿਵੇਂ ਚੱਲਦੀਆਂ ਰਹਿੰਦੀਆਂ, ਸਾਰਾ ਸਾਰਾ ਦਿਨ ਕਿਵੇਂ ਚਲਾਈ ਜਾਂਦਾ, ਤੇਲ ਕਿੱਥੋਂ ਆਉਂਦਾ, ਕਿਵੇਂ ਖਰੀਦ ਲੈਂਦੇ ਨੇ ਯਾਰ, ਮੈਨੂੰ ਸਮਝ ਨਹੀਂ ਲੱਗਦੀ।
ਹੂੰ ਹੂੰ
ਮੈਂ ਕਿਹਾ ਯਾਰ ਪਰਮਾਤਮਾ ਅਸੀਂ ਤੇਰਾ ਕੀ ਮਾੜਾ ਕੀਤਾ ਵੀ ਸਾਡੇ ਕੋਲ ਨਹੀਂ ਹੈਗੀਆਂ।
ਹੂੰ
ਅਤੇ ਪਰਮਾਤਮਾ ਨੇ ਪਤਾ ਨਹੀਂ ਉਹ ਮੇਰੀ ਗੱਲ ਹੀ ਸੁਣ ਲਈ ਜਾਂ ਕੁਛ ਪਤਾ ਨਹੀਂ ਉਹਦੇ ਦਿਲ 'ਤੇ ਲੱਗ ਗਈ ਜਾਂ ਮੇਰੇ ਉਹ ਪਰਮਾਤਮਾ ਨੇ ਮੈਨੂੰ ਇੰਨੀ ਤਰੱਕੀ ਬਖਸ਼ੀ, ਮੈਨੂੰ ਅੱਜ ਐਂ ਲੱਗਦਾ ਵੀ ਯਾਰ ਗੱਡੀਆਂ ਲੈਣੀਆਂ ਤਾਂ ਕੋਈ ਬਾਹਲੀ ਵੱਡੀ ਗੱਲ ਹੈ ਹੀ ਨਹੀਂ। ਹਾਲੇ ਸਾਈਕਲ ਲੈਣਾ ਔਖਾ, ਸਾਈਕਲ ਲੈਣਾ ਔਖਾ ਲੱਗਦਾ, ਗੱਡੀ ਲੈਣੀ ਸੌਖੀ ਲੱਗਦੀ। ਦੇਖ ਲਓ ਜੀ, ਐਡੀ ਕੁ ਮਤਲਬ ਗੱਲਬਾਤ ਹੋਈ ਪਈ ਹੈ ਦੇਖ ਲਓ।
ਜੀ।
ਹਾਂਜੀ,
ਤੇ ਘਰ ਵਿੱਚ ਸਾਰੇ ਬਹੁਤ ਖੁਸ਼ ਨੇ ਹੁਣ?
ਮੈਂ ਕਿਹਾ ਜੀ ਇੰਨੇ ਖੁਸ਼ ਨੇ ਨਾ ਮਾਤਾ ਹੋਣੀ, ਜਦੋਂ ਮੈਂ ਘਰੇ ਜਾਂਦਾ ਸ਼ਾਮ ਨੂੰ, ਮਾਤਾ ਕਹਿੰਦੇ ਉਹ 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 ਦੁਕਾਨ ਵਾਲੇ ਆਪਾਂ ਨੂੰ ਪਹਿਲਾਂ ਮਾੜਾ ਚੰਗਾ ਕਹਿੰਦੇ ਸੀ, ਉਹ ਅੱਜ ਖੜਾ ਖੜੇ ਕਹਿੰਦੇ ਸੀ ਵੀ ਸਾਤੋਂ ਭਾਈ ਕੁਛ ਲੈ ਜਾਇਆ ਕਰੋ, ਸਾਡੀ ਦੁਕਾਨ 'ਤੇ ਆ ਜਾਓ, ਵੀ ਦਸ ਮਿੰਟ ਠੰਡਾ ਠੁੰਡਾ ਹੀ ਪੀ ਜਾਓ, ਵੀ ਮਤਲਬ ਇੱਦਾਂ ਦੇ ਕਮੈਂਟ ਕਰਦੇ ਨੇ ਵੀ ਮਤਲਬ ਹਾਕਾਂ ਮਾਰਦੇ ਨੇ ਵੀ ਭਾਈ ਸਾਤੋਂ ਕੁਛ ਲੈ ਜਾਇਆ ਕਰ, ਵੀ ਅਸੀਂ ਕਿਹੜਾ ਪੈਸੇ ਮੰਗਦੇ ਹਾਂ ਤੁਹਾਨੂੰ, ਪੈਸਿਆਂ ਦੀ ਕਿਹੜੀ ਘਾਟ ਆ।
ਹੂੰ ਹੂੰ।
ਉਹ ਜਾਣੀ ਕਿ ਉਹ ਬਹੁਤ ਵਧੀਆ ਲੱਗਦਾ ਜੀ ਹੁਣ ਮੈਨੂੰ ਜਦੋਂ ਲੋਕ ਮਾਤਾ ਨੂੰ।
ਮਤਲਬ ਜਿਹੜੇ ਲੋਕ ਪਹਿਲਾਂ ਤੁਹਾਨੂੰ ਤਾਨੇ ਦਿੰਦੇ ਸੀਗੇ, ਆਪਣੇ ਬੱਚਿਆਂ ਨੂੰ ਹਟਾਉਂਦੇ ਸੀਗੇ ਵੀ ਇਹਦੇ ਕੋਲ ਨਾ ਬੈਠ, ਤੂੰ ਵੀ ਵਿਗੜ ਜਾਣਾ, ਅੱਜ ਉਹੀ ਲੋਕ ਤੁਹਾਨੂੰ ਮਿਲਣ ਲਈ ਜਿਹੜੇ ਤਰਸ ਰਹੇ ਹੈ।
ਹਾਂਜੀ ਹਾਂਜੀ ਜੀ, ਉਹੀ ਕਹਿੰਦੇ ਨੇ ਜੀ, ਉਹੀ ਰਿਸ਼ਤੇਦਾਰ ਮੈਨੂੰ ਕਹਿੰਦੇ ਨੇ ਵੀ ਸਾਡੇ ਮੁੰਡੇ ਨੂੰ ਤੂੰ ਆਪਦੇ ਕੋਲ ਰੱਖ ਲੈ।
ਵੀ ਸਾਡੇ ਮੁੰਡੇ ਨੂੰ ਵੀ ਤੂੰ ਮਾੜਾ ਮੋਟਾ ਸਿਖਾ ਦੇ ਵੀ ਤੇਰੇ ਵਰਗਾ ਬਣ ਜਾਏ।
ਤੁਹਾਨੂੰ ਲੱਗਦਾ ਵੀ ਟਾਈਮ ਜਵਾਬ ਦਿੰਦਾ ਆ?
ਹਾਂਜੀ, ਟਾਈਮ ਜਵਾਬ ਦਿੰਦਾ। ਜੇ ਪਰਮਾਤਮਾ 'ਤੇ ਮਤਲਬ ਭਰੋਸਾ ਰੱਖੋ ਤੁਸੀਂ, ਪਰਮਾ ਤੁਸੀਂ ਆਪ ਰਿਪਲਾਈ ਦੇਣ ਦੀ ਲੋੜ ਹੀ ਨਹੀਂ ਤੁਹਾਨੂੰ, ਤੁਸੀਂ ਆਪਣਾ ਚੁੱਪ ਰਹੋ ਅਤੇ ਪਰਮਾਤਮਾ ਆਪ ਹੀ ਰਿਪਲਾਈ ਦੇ ਦਿੰਦਾ।
ਤੁਸੀਂ ਆਪਣੀ ਲਾਈਫ ਦੇ ਵਿੱਚ ਕਿਹਨੂੰ ਜ਼ਰੂਰੀ ਮੰਨਦੇ ਹੋ ਕਿ ਤੁਸੀਂ ਅੱਜ ਇੰਨੇ ਵਧੀਆ ਲੈਵਲ ਤੇ ਬੈਠੇ ਹੋ, ਕਿਹਨੂੰ ਇੰਪੋਰਟੈਂਸ ਦੋਗੇ?
ਮੈਂ ਗੁਰਸਿੱਖੀ ਨੂੰ ਜ਼ਿਆਦਾ ਮੰਨਦਾ ਜੀ। ਮੇਰੀ ਗੁਰਸਿੱਖੀ, ਜਦੋਂ ਮੈਂ ਗੁਰਸਿੱਖੀ 'ਚ ਆਇਆ, ਉਹ ਤੋਂ ਬਾਅਦ ਤਾਂ ਜੀ ਵਕਤ ਐਸਾ ਘੁੰਮਿਆ ਅਤੇ ਪਤਾ ਹੀ ਨਹੀਂ ਜੀ ਕੀ ਕੁਛ ਆ। ਮੈਂ ਹੁਣ ਉਹ 'ਚ ਮੈਨੂੰ ਜਿੰਨਾ ਗੁਰਸਿੱਖੀ ਨੇ ਦਿੱਤਾ ਨਾ, ਉਨਾ ਮੈਨੂੰ ਮੈਨੂੰ ਨਹੀਂ ਲੱਗਦਾ ਸੀ ਵੀ ਮੈਂ ਬਾਲ ਕਟਿੰਗ ਜਾਂ ਮਤਲਬ ਕਿ ਇੱਦਾਂ ਮੈਨੂੰ ਮਿਲ ਸਕਦਾ, ਮੈਨੂੰ ਨਹੀਂ ਜੀ ਲੱਗਦਾ।
ਭਾਜੀ, ਇੱਕ ਨਾ ਮੇਰਾ ਲਾਸਟ ਕੁਐਸਚਨ ਆ, ਮੇ ਵੀ ਤੁਹਾਨੂੰ ਫਨੀ ਲੱਗੂਗਾ, ਜਿਵੇਂ ਤੁਸੀਂ ਇੰਨਾ ਗੋਲਡ ਪਾ ਕੇ ਰੱਖਦੇ ਹੋ, ਡਰ ਨਹੀਂ ਲੱਗਦਾ ਬਾਹਰ ਜਾਂਦੇ ਹੋਏ?
ਹਾਂਜੀ ਹਾਂਜੀ। ਨਹੀਂ, ਡਰ ਲੱਗਦਾ ਜੀ, ਡਰ ਕਿਉਂ ਨਹੀਂ ਲੱਗਦਾ, ਡਰ ਤਾਂ ਰਹਿੰਦਾ ਹੀ ਆ ਜੀ, ਪਰ ਮੇਰੇ ਨਾਲ ਦੋ ਤਿੰਨ ਜਾਣੇ ਹੁੰਦੇ ਆ ਜੀ ਚੌਵੀ ਘੰਟੇ, ਉਹ ਮੇਰੇ ਨਾਲ ਹੀ ਰਹਿੰਦੇ ਆ। ਉਹ ਮਤਲਬ ਇੱਕ ਛਾਏ ਵਾਂਗ ਨਾਲ ਰਹਿੰਦੇ ਨੇ। ਹਾਲੇ ਮੈਨੂੰ ਥੋੜ੍ਹਾ ਜਿਹਾ ਘੱਟ ਲੱਗਦਾ, ਉਹਨਾਂ ਨੂੰ ਐਂ ਹੁੰਦਾ ਵੀ ਯਾਰ ਨਹੀਂ, ਵੀ ਅੱਜ ਦਾ ਜਿਹੜਾ ਮਾਹੌਲ ਆ ਬਹੁਤ ਹੋਰ ਹੀ ਤਰ੍ਹਾਂ ਦਾ ਹੋਇਆ ਪਿਆ ਨਾ, ਵੀ ਅਸੀਂ ਤੁਹਾਨੂੰ ਇਕੱਲੇ ਨਹੀਂ ਭੇਜਣਾ ਹੈਗਾ, ਅਸੀਂ ਨਾਲ ਹੀ ਜਾਣਾ।
ਜੀ।
ਉਹ ਬਹੁਤ ਵਧੀਆ ਲੱਗਦਾ ਬਾਈ, ਮੇਰੇ ਬਹੁਤ ਮੁੰਡੇ ਸਾਥ ਦਿੰਦੇ ਆ। ਉਹ ਜੇ ਕਹਿੰਦੇ ਵੀ ਅਸੀਂ ਜਾਣਾ ਤੇਰੇ ਨਾਲ ਹੀ ਜਾਣਾ, ਨਹੀਂ ਜਾਣਾ ਨਹੀਂ। ਉਹ ਤਾਂ ਕਹਿੰਦੇ ਨੇ ਵੀ ਜੇ ਤੂੰ ਗੱਡੀ 'ਚੋਂ ਬਾਹਰ ਨਿਕਲਣਾ, ਜਿੰਨਾ ਚਿਰ ਅਸੀਂ ਨਹੀਂ ਉਤਰ ਕੇ ਗਿਆ, ਮਤਲਬ ਟਾਕੀ ਨਹੀਂ ਖੋਲ੍ਹਦੇ ਅਸੀਂ ਤਾਂ ਉਹਨਾਂ ਚਿਰ ਤੂੰ ਬਾਹਰ ਨਹੀਂ ਨਿਕਲਣਾ। ਮੈਨੂੰ ਬਹੁਤ ਵਧੀਆ ਲੱਗਦਾ।
ਕਿਆ ਬਾਤ!
ਹਾਂਜੀ।
ਜਿਵੇਂ ਅੱਜ ਪਿਛਲੀ ਵਾਰ ਮੇਬੀ ਲੋਕਾਂ ਨੇ ਦੇਖਿਆ ਹੋਊਗਾ, ਸਾਡੀ ਆਡੀਅੰਸ ਨੇ, ਅਸੀਂ ਤੁਹਾਡਾ ਇੰਟਰਵਿਊ ਕੀਤਾ ਸੀਗਾ, ਤੁਸੀਂ ਮੈਨੂੰ ਇੱਕ ਗੱਲ ਕਹੀ ਸੀਗੀ ਕਿ ਮੇਰੇ ਬਾਪੂ ਜੀ ਦੀ ਇੱਕ ਵਾਰ ਜਿਹੜੀ ਹੈ ਲੁੱਟਮਾਰ ਹੋਈ ਸੀਗੀ ਅ, ਬਹੁਤ ਪਹਿਲਾਂ, ਪਰ ਉਹ ਜਿਨ੍ਹਾਂ ਨੇ ਲੁੱਟਮਾਰ ਕੀਤੀ ਸੀ ਉਹ ਤੁਹਾਡੇ ਜਾਣ ਪਛਾਣ ਵਾਲੇ ਨਿਕਲੇ।
ਆਹ ਬਸ ਪਿੱਛੇ ਜੀ ਹੋਈ ਆ ਜੀ ਆਪਾਂ। ਹਾਂਜੀ, ਜਦੋਂ ਹਾਂਜੀ ਵਿੱਚ ਹੀ ਨੇ ਜੀ ਉਹ। ਪਤਾ ਕੀ ਗੱਲ ਆ ਜੀ, ਮੈਂ ਨਾ ਬੜਾ ਉਹ ਜਦੋਂ ਰੇਂਜ ਰੋਵਰ ਲਈ ਸੀ, ਰੇਂਜ ਰੋਵਰ ਤੋਂ ਬਾਅਦ ਤਾਂ ਮੈਂ ਇੰਨੀ ਕੁ ਚਰਚਾ 'ਚ ਆ ਗਿਆ ਕਿ ਲੋਕ ਕਹਿੰਦੇ ਵੀ ਇਹਦੇ ਕੋਲ ਤਾਂ ਪੈਸੇ ਬਹੁਤ ਆ, ਵੀ ਜਾਂ ਸਿੱਧੂ ਬਾਈ ਨੇ Range Rover cash on delivery ਖਰੀਦੀ।
ਹੂੰ
ਉਹ ਸਭ ਤੋਂ ਵੱਡੀ ਗੱਲ ਸੀ ਵੀ ਕੈਸ਼ ਹੀ ਲਈ ਸੀ, ਕੋਈ ਕਿਸ਼ਤ ਨਹੀਂ ਸੀ, ਕੋਈ ਉਧਾਰ ਨਹੀਂ ਸੀ, ਕੋਈ ਆਪਾਂ ਲੋਨ ਨਹੀਂ ਸੀ ਕਰਾਇਆ ਗੱਡੀ 'ਤੇ, ਸਿੱਧੇ ਕੈਸ਼ ਔਨ ਡਿਲੀਵਰੀ ਖਰੀਦੀ ਸੀਗੀ।
ਹੂੰ
ਅਤੇ ਜਾਂ ਸਿੱਧੂ ਬਾਈ ਨੇ ਖਰੀਦੀ ਜਾਂ ਆਪਾਂ ਖਰੀਦੀ ਸੀ। ਉਹ ਬਸ ਉਹ ਤੋਂ ਬਾਅਦ ਤਾਂ ਚਰਚਾ 'ਚ ਮਤਲਬ 'ਚ ਇੱਦਾਂ ਹੋਇਆ ਵੀ ਰੇਂਜ ਰੋਵਰ ਰੇਂਜ ਰੋਵਰ, ਇਹ ਕੋਲ ਪੈਸਾ ਪਤਾ ਨਹੀਂ ਕਿੰਨਾ ਹੈਗਾ। ਉਹ ਫਿਰ ਮੇਰੇ 'ਤੇ ਨਿਗਾਹ ਤਾਂ ਘੱਟ ਰੱਖੀ, ਕਿਉਂਕਿ ਮੈਂ ਤਾਂ ਮੇਰੇ ਨਾਲ ਤਾਂ ਦਸ ਬਾਰਾਂ ਹੁੰਦੀ ਆ, ਅਤੇ ਫਿਰ ਬਾਪੂ 'ਤੇ ਥੋੜ੍ਹੀ ਜ਼ਿਆਦਾ ਰੱਖੀ।
ਹੂੰ
ਫਿਰ ਉਹ ਬਾਪੂ ਨੂੰ ਰਾਹ 'ਚ ਘੇਰ ਲਿਆ ਸੀ ਰਾਤ ਨੂੰ ਉਹਨਾਂ ਨੇ, ਅਤੇ ਉਹ ਲੁੱਟ ਖੋਹ ਮੋਬਾਇਲ ਮੂਲ ਲੈ ਗਏ, ਪੈਸੇ ਕੱਢ ਕੇ ਲੈ ਗਏ।
ਹੂੰ
ਅਤੇ ਕੋਈ ਐਡੀ ਗੱਲ ਨਹੀਂ ਜੀ, ਮੈਂ ਕਿਹਾ ਕੋਈ ਨਹੀਂ, ਪਰਮਾਤਮਾ ਬੈਠਾ ਆਪੇ ਜਵਾਬ ਦੇ ਦੂ, ਅਸੀਂ ਸਾਨੂੰ ਕੀ ਲੋੜ ਪਈ ਹੈ ਜੀ।
ਕਿਤੇ ਨਾ ਕਿਤੇ ਸਿੱਧੂ ਮੂਸੇਵਾਲੇ ਨੂੰ ਵੀ ਯਾਦ ਕਰਦੇ ਹੋ ਅੱਜ ਵੀ?
ਬਹੁਤ ਬਹੁਤ ਮਿਸ ਕਰਦਾ ਜੀ, ਮਤਲਬ ਮਿਸ ਤਾਂ ਦੁਨੀਆ ਹੀ ਕਰਦੀ ਹੈ ਜੀ। ਮੈਂ ਥੋੜ੍ਹਾ ਜਿਹਾ ਐਂ ਲੱਗਦਾ ਵੀ ਮੈਂ ਨਾ ਉਹ ਉਹਦੇ ਉਹਦੇ ਗੱਲਾਂ 'ਤੇ ਉਹਦੀਆਂ ਉਹਦੀਆਂ ਜੋ ਜਿੱਦਾਂ ਉਹ ਮਤਲਬ ਚੱਲਿਆ ਉੱਦਾਂ ਹੀ ਚੱਲਦਾ ਮੈਂ ਵੀ, ਹੈ ਨਾ, ਵੀ ਮੈਨੂੰ ਵੀ ਮੈਂ ਵੀ ਮੈਨੂੰ ਵੀ ਐਂ ਹੁੰਦਾ ਵੀ ਮੈਂ ਆਪਣੇ ਮਾਂ ਪਿਓ ਨੂੰ ਰੇਂਜ ਰੋਵਰਾਂ 'ਚ ਘੁਮਾਵਾਂ, ਹਰ ਇੱਕ ਗੱਡੀ ਹੋਵੇ, ਹਰ ਇੱਕ ਮਤਲਬ ਸ਼ਾਇਦ ਮਤਲਬ ਕੋਈ ਚੀਜ਼ ਇੱਦਾਂ ਦੀ ਨਾ ਹੋਵੇ ਮੇਰੀ ਮੈਂ ਜਿਹੜੀ ਨਾ ਕਰ ਸਕਾਂ, ਕਿਉਂਕਿ ਮੈਂ ਜੋ ਵੇਚਿਆ ਮੈਨੂੰ ਐਂ ਹੁੰਦਾ ਵੀ ਯਾਰ ਮੈਂ ਇਹ ਵੀ ਮੇਰੇ ਲਈ ਘੱਟ ਆ। ਜਿਵੇਂ ਰੇਂਜ ਰੋਵਰ ਲਈ ਸੀ, ਮੈਨੂੰ ਐਂ ਸੀ ਵੀ ਚੱਲ ਵੀ ਮੈਨੂੰ ਉਦੋਂ ਐਂ ਲੱਗਿਆ ਵੀ ਯਾਰ ਇਹ ਤਾਂ ਕੁਛ ਵੀ ਨਹੀਂ ਹੈਗੀ ਰੇਂਜ ਰੋਵਰ ਬਾਪੂ ਲਈ, ਹੈ ਨਾ, ਜਿਹੜਾ ਕੁਛ ਮੈਂ ਉਹਨਾਂ ਲਈ ਕੀਤਾ।
ਹੂੰ
ਅਤੇ ਉਹ ਮੈਨੂੰ ਐਂ ਲੱਗਦਾ ਰਹਿੰਦਾ ਵੀ ਕੁਛ ਹੋਰ ਵਧੀਆ ਕਰੀ ਜਾਵਾਂ ਅਤੇ ਖੁਸ਼ ਰੱਖਾਂ ਇੰਨਾ ਉਹਨਾਂ ਵਧੀਆ ਲੱਗਦਾ ਮੈਨੂੰ।
ਭਾਜੀ, ਜਿਵੇਂ ਨਾ ਹੁੰਦਾ ਆ ਕਿ ਤੁਸੀਂ ਆਪਣੀ ਲਾਈਨ ਜਿਹੜੀ ਡਿਫਰੈਂਟ ਕਰ ਲਈ, ਤੁਹਾਡੇ ਨਾਲ ਦੇ ਵੀ ਹੋਣਗੇ, ਉਹਨਾਂ ਨੇ ਤੁਹਾਨੂੰ ਬਾਅਦ 'ਚ ਬੁਲਾਇਆ ਨਹੀਂ ਵੀ ਨਹੀਂ ਤੁਸੀਂ ਤੂੰ ਗਲਤ ਰਾਹ ਚੱਲ ਰਿਹਾ, ਵੀ ਵਾਪਸ ਆ ਜਾ ਨਸ਼ੇ ਦੇ ਵਿੱਚ?
ਹਾਂਜੀ।
ਕੋਈ ਨਾਲ ਦਾ ਫਰੈਂਡ ਹੋਵੇ ਕੋਈ ਵੀ?
ਨਹੀਂ ਹੈ ਸੀ ਜੀ, ਉਹਨਾਂ ਨੂੰ ਮੈਂ ਝੂਠਾ ਸਾਬਤ ਕਰ ਦਿੰਦਾ ਸੀ। ਉਹਨਾਂ ਨੂੰ ਮੈਂ ਕਹਿੰਦਾ ਤੈਨੂੰ ਕੀ ਪਤਾ ਸਾਲਿਆ ਜ਼ਿੰਦਗੀ ਤਾਂ ਆਹ, ਤੁਸੀਂ ਤਾਂ ਉਹੀ ਕਮਲਿਆਂ ਵਾਂਗ ਫਿਰੀ ਜਾਂਦੇ, ਤੁਸੀਂ ਨਸ਼ਾ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ।
ਤੁਸੀਂ ਤਾਂ ਰੁਪਈਏ ਜੋੜਦੇ ਫਿਰੀ ਜਾਂਦੇ ਹੋ, ਦਸ ਦਸ ਰੁਪਈਏ ਇਕੱਠੇ ਕਰੀ ਜਾਂਦੇ ਹੋ, ਮੈਨੂੰ ਐਂ ਕਹਿੰਦਾ ਹੁੰਦਾ ਸੀ ਉਹਨਾਂ ਨੂੰ। ਅਤੇ ਉਹ ਮੈਨੂੰ ਨਹੀਂ ਸੀ ਪਤਾ ਕਿ ਉਹ ਮੇਰਾ ਉਹ ਉਹ ਸਹੀ ਸੀ ਅਤੇ ਮੈਂ ਗਲਤ ਸੀ। ਜਦੋਂ ਮੈਂ ਉਹ ਮੇਰੇ ਵਾਲੇ ਰਾਹ 'ਤੇ ਆ ਗਏ ਅਤੇ ਮੈਂ ਉਹਨਾਂ ਵਾਲੇ ਰਾਹ 'ਤੇ ਆ ਗਿਆ, ਉਦੋਂ ਪਤਾ ਲੱਗਿਆ ਵੀ ਯਾਰ ਇਹ ਤਾਂ ਗਲਤੀ ਸੀ ਸਿਸਟਮ।
ਜੀ।
ਹੁਣ ਵੀ ਐਂ ਲੱਗਦਾ ਪਛਤਾਵਾ ਹੁਣ ਵੀ ਹੋਈ ਜਾਂਦਾ ਜੀ, ਇਹ ਤਾਂ ਸਾਰੀ ਉਮਰ ਹੀ ਰਹਿਣਾ। ਦੇਖੋ ਨਾ, ਹੁਣ ਜਿਹੜੀ ਚੀਜ਼ ਮੈਂ ਆਪਣੇ ਮਾਂ ਪਿਓ ਨਾਲ ਕਰਤੀ ਅਤੇ ਉਹ ਮੈਂ ਹੁਣ ਲੱਖਾਂ ਕਰੋੜਾਂ ਦੀਆਂ ਚੀਜ਼ਾਂ ਵੀ ਲੈ ਕੇ ਵੀ ਮੈਨੂੰ ਐਂ ਲੱਗਦਾ ਵੀ ਯਾਰ ਉਹ ਨਹੀਂ, ਉਹ ਹਲੇ ਵੀ ਉਨੀ ਗੱਲ ਨਹੀਂ ਬਣੀ ਜਿੰਨੀ ਬਣਾਉਣੀ ਆ ਮੈਂ, ਇੱਦਾਂ ਲੱਗਦਾ ਰਹਿੰਦਾ ਜੀ।
ਜੀ।
ਹਾਂਜੀ।
ਸੋ ਜਿਵੇਂ ਕਿ ਅਸੀਂ ਸੋਨੂ ਭਾਜੀ ਨਾਲ ਗੱਲਬਾਤ ਕੀਤੀ ਹੈ, ਸਟੋਰੀ ਬੜੀ ਹੀ ਇੰਟਰਸਟਿੰਗ ਹੈ ਤੇ ਮੋਟੀਵੇਸ਼ਨਲ ਹੈ। ਜੇ ਇੱਕ ਬੰਦਾ ਇੰਨਾ ਨਸ਼ੇ ਦਾ ਆਦੀ ਸੀਗਾ, ਹਰ ਕੋਈ ਇਹਨੂੰ ਨਸ਼ੇੜੀ ਕਹਿੰਦਾ ਸੀ, ਪਰ ਅੱਜ ਦੇਖ ਲਓ ਤੁਹਾਡੇ ਸਾਹਮਣੇ ਰੇਂਜ ਰੋਵਰ ਤੇ ਬਥੇਰੀਆਂ ਗੱਡੀਆਂ ਨੇ ਤੇ ਕਾਫੀ ਜਿੱਥੇ ਨਸ਼ੇ ਕਰਕੇ ਪਿਆ ਰਹਿੰਦਾ ਸੀਗਾ, ਅੱਜ ਉੱਥੇ ਜਿਹੜਾ ਹੈ ਸੱਠ ਅੱਸੀ ਲੱਖ ਦਾ ਘਰ ਪਾ ਰਿਹਾ। ਤੁਹਾਨੂੰ ਇਹਨਾਂ ਦੀ ਸਟੋਰੀ ਕਿੱਦਾਂ ਦੀ ਲੱਗੀ ਹੈ, ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਕਰੋ ਤੇ ਸ਼ੇਅਰ ਕਰੋ ਤੇ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline.